ਪੰਜਾਹ ਸਾਲ ਪਹਿਲਾਂ ਇਸ ਸਟੇਡੀਅਮ ਦੀ ਹਾਲਤ ਪੰਜਾਹ ਗੁਣਾ ਚੰਗੀ ਸੀ, ਕਿਉਂਕਿ ਆਹ ਜਿਹੜੀ ਸਾਹਮਣੇ ਤੁਸੀਂ ਪਾਣੀ ਖੜਾ ਦੇਖ ਰਹੇ ਹੋ ਤੇ ਘਾਹ ਦੇਖ ਰਹੇ ਹੋ ਗੋਡੇ ਗੋਡੇ, ਇੱਥੇ ਬੜੀ ਵਧੀਆ ਹਾਕੀ ਦੀ ਗਰਾਊਂਡ ਹੁੰਦੀ ਸੀ। ਇੱਥੇ ਸਰਦਾਰ ਅਮਰੀਕ ਸਿੰਘ ਬੜੇ ਮਸ਼ਹੂਰ ਕੋਚ ਸੀਗੇ, ਬੜੇ ਡੈਡੀਕੇਟਡ, ਔਰ ਜਿਹੜੀਆਂ ਸੈਣੀ ਸਿਸਟਰਸ, ਚੰਦ ਸਿੰਘ ਓਲੰਪੀਅਨ ਵਰਗੇ ਇੱਥੇ ਪਲੇਅਰ ਹਾਕੀ ਖੇਡਦੇ ਮੈਂ ਆਪਦੀ ਅੱਖੀਂ ਦੇਖੇ ਹੈ। ਅੱਜ ਤੁਸੀਂ ਦੇਖ ਲਓ ਇਸ ਗਰਾਊਂਡ ਦੀ ਹਾਲਤ। ਇੱਥੇ ਪਸ਼ੂਆਂ ਦਾ ਮੇਲਾ ਵੀ ਲਾਉਣਾ ਸ਼ੁਰੂ ਕਰਤਾ ਸੀ ਪਿਛਲੀ ਇੱਕ ਸਰਕਾਰ ਨੇ।
ਅੱਛਾ ਜੀ।
ਫਿਰ ਅਸੀਂ ਇੱਥੇ ਧਰਨਾ ਮੁਜ਼ਾਹਰਾ ਕੀਤਾ, ਪਸ਼ੂਆਂ ਦਾ ਮੇਲਾ ਤਾਂ ਹਟਿਆ। ਇਹ ਘਾਹ ਸੀਗਾ ਜੀ ਢਾਈ ਢਾਈ ਫੁੱਟ, ਤਿੰਨ ਤਿੰਨ ਫੁੱਟ ਵੀੜ ਉੱਗਰੇ ਸੀ ਇੱਥੇ।
ਠੀਕ ਹੈ।
ਅੱਜ ਜਿਵੇਂ ਤੁਸੀਂ ਦੇਖਿਆ ਪਰ ਅੱਕ ਵੀ ਉੱਗਰੇ ਹੋਣੇ ਆ, ਪਿੱਪਲ ਉੱਗਰੇ ਹੋਏ ਆ। ਆਹ ਮੈਨੂੰ ਬੜੀ ਖੁਸ਼ੀ ਹੋਈ ਸੁਣ ਕੇ ਵੀ ਤੇਰਾਂ ਹਜ਼ਾਰ ਸਟੇਡੀਅਮ ਬਣ ਰਿਹਾ, ਬੜੀ ਵਧੀਆ ਗੱਲ ਹੈ। ਪਰ ਨਾਲ ਕੀ ਪੜ੍ਹ ਰਹੇ ਆ? ਅਤ ਆਧੁਨਿਕ, ਅਤ ਆਧੁਨਿਕ, ਅਤ ਆਧੁਨਿਕ ਸਟੇਡੀਅਮ ਕੀ ਹੁੰਦਾ? ਉਹਦੀ ਕਾਸਟ ਹੈ ਇੱਕ ਸੌ ਸੱਤਰ ਮਿਲੀਅਨ ਤੋਂ ਲੈ ਕੇ ਦੋ ਟ੍ਰਿਲੀਅਨ, ਗਿਆਰਾਂ ਸੌ ਕਰੋੜ ਤੋਂ ਸ਼ੁਰੂ ਹੁੰਦਾ ਸਟੇਡੀਅਮ ਤੇ ਉਹਦੀ ਕਾਸਟ ਜਾਂਦੀ ਹੈ ਉੱਨੀ ਹਜ਼ਾਰ ਕਰੋੜ ਤੇ। ਇੱਕ ਸਟੇਡੀਅਮ ਨਹੀਂ ਬਣਨਾ। ਜੇ ਉਹੋ ਜਿਹਾ ਇੱਕ ਸਟੇਡੀਅਮ ਸਰਕਾਰ ਬਣਾ ਦੇਵੇ, ਮੈਂ ਇਹਨਾਂ ਦੀ ਨੰਗੇ ਪੈਰ ਸਾਰੀ ਉਮਰ ਮਦਦ ਕਰੂੰਗਾ, ਇਹਨਾਂ ਦੀ ਪਾਰਟੀ ਦੀ ਸਪੋਰਟ ਕਰੂੰ। ਆਹ ਟਰੈਕ ਦੇ ਵਿੱਚ ਕੇਰੀ ਪੈਂਦੀ ਹੈ ਭੱਠੇ ਦੀ, ਛਾਨਣੀ ਲਾ ਕੇ। ਅੱਜ ਇੱਥੇ ਬੱਜਰੀ ਪਾਈ ਵੀ ਹੈ, ਇੱਥੇ ਬੱਜਰੀ ਇਕੱਠੀ ਕਰ ਲਓ ਬੋਕਰ ਨਾਲ, ਟੋਕਰਾ ਭਰ ਲਓ ਮੈਂ ਬੱਜਰੀ ਦਾ, ਇੱਥੇ ਥ੍ਰੀ ਦੌੜਨਗੇ। ਸਾਢੇ ਅੱਠ ਲੱਖ ਦਾ ਮੈਟ ਹੈ ਰੈਸਲਿੰਗ ਦਾ, ਔਰ ਅੰਦਰ ਤੁਹਾਨੂੰ ਮੈਂ ਪੋਚੇ ਦਿਖਾਊਂਗਾ ਉਹਦੇ ਵਿੱਚ ਪਏ ਵੇ। ਇੱਥੇ ਹੁਣ ਕੋਚ ਕਰੂਗਾ, ਪੋਚੇ ਲਾਊਗਾ ਐਡੇ ਵੱਡੇ ਮੈਟ ਦੇ ਉੱਤੇ ਬੱਚੇ ਲਾਉਂਦੇ ਆ। ਔਰ ਪੋਚੇ ਕਾਹਦੇ ਬਣੇ ਵੇ ਆ? ਉਹਨਾਂ ਦੇ ਟਰੈਕ ਸੂਟ, ਟੀ-ਸ਼ਰਟਾਂ ਜਿਹੜੀਆਂ ਇੱਥੇ ਪਈਆਂ, ਪੋਚਿਆਂ ਜੋਗੇ ਪੈਸੇ ਹੈ ਨਹੀਂ। ਕਦੇ ਇੱਥੋਂ ਦੇ ਤੀਹ ਚਾਲੀ ਚੰਗੇ ਨਾਮੀ ਸਪੋਰਟਸਮੈਨ ਇਕੱਠੇ ਕਰਕੇ ਉਹਦੀ ਰਾਏ ਲਈ ਗਈ ਹੈ ਵੀ ਖੇਡਾਂ ਕਿਵੇਂ ਪ੍ਰਫੁੱਲਤ ਹੋਣਗੀਆਂ? ਉਹ ਉਹਦਾ ਤਾਂ ਇੱਥੇ ਕੋਚ ਹੀ ਹੈ ਨਹੀਂ ਕੋਈ, ਡਿਸਟ੍ਰਿਕਟ ਲੈਵਲ ਤੇ ਕਿੱਥੇ ਕੋਚ ਹੈਗੇ ਜਿਮਨਾਸਟਿਕ ਦੇ? ਫਿਰ ਦੂਜੀ ਖੇਡ ਚਾਹੀਦੀ ਹੈ ਸਵਿਮਿੰਗ। ਇੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਈ ਸਰਕਾਰ ਦਾ ਸਵਿਮਿੰਗ ਪੂਲ ਹੈ ਨਹੀਂ। ਵੀ ਇਹ ਸਰਕਾਰ ਦਾ ਜਿਹੜੇ ਬੰਦੇ ਐ, ਇਹ ਅਤਿ ਆਧੁਨਿਕ ਸਟੇਡੀਅਮ ਵੇਖਿਆ ਕਿਹਨੇ? ਇਹ ਅਤਿ ਆਧੁਨਿਕ ਸਟੇਡੀਅਮ ਤੁਹਾਡੇ ਜੈਤੋ ਦਾ ਐਮਐਲਏ ਅਮੋਲਕ ਸਿੰਘ ਵੇਖ ਕੇ ਆਇਆ ਸੀ ਕਿ ਫੌਜਾ ਸਿੰਘ ਸਰਾਰੀ ਵੇਖ ਕੇ ਆਇਆ, ਕਿ ਆਹ ਜਿਹੜੀ ਬੀਬੀ ਆ ਜਗਰਾਉਂ ਵਾਲੀ, ਕੀ ਨਾਂ ਉਹਦਾ, ਮਾਨੂ ਕੇ, ਉਹ ਵੇਖ ਕੇ ਆਈ ਹੈ ਕਿ ਬਲਜਿੰਦਰ ਕੌਰ ਵੇਖ ਕੇ ਆਈ ਹੈ, ਕਿ ਕਿਹੜੀ ਬੀਬੀ ਨੇ ਵੇਖਿਆ ਇਹ? ਇਹ ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਇਸ ਇਸ ਸਰਕਾਰ ਦੇ ਵਿੱਚ ਜਿਹੜੇ ਬੰਦੇ ਐ, ਇਹ ਕਿਤੇ ਇਹਨਾਂ ਨੇ ਅਤ ਆਧੁਨਿਕ ਸਟੇਡੀਅਮ ਦੇਖਿਆ ਉਹ ਜ਼ਿੰਦਗੀ 'ਚ?
ਸਵਾਲ ਉਹੀ ਹੈ ਕਿ ਜੇਕਰ ਜ਼ਿਲ੍ਹੇ ਦੇ ਸਟੇਡੀਅਮ ਦਾ ਇਹ ਹਾਲ ਆ ਤੇ ਪਿੰਡਾਂ ਦੇ ਵਿੱਚ, ਹੋਰਾਂ ਹਲਕਿਆਂ ਦੇ ਵਿੱਚ ਕੀ ਹਾਲਾਤ ਹੋਣੇ?
ਮੈਂ ਕਹਿੰਦਾ ਇਹ ਕਿੱਥੇ, ਮੈਂ ਤੁਹਾਨੂੰ ਕਹਿਤਾ ਵੀ ਕੇਜਰੀਵਾਲ ਨੇ ਕਹਿਤਾ ਹਰ ਗਾਂਵ ਮੇਂ ਸਟੇਡੀਅਮ ਬਣਾਏਂਗੇ, ਉਸਮੇਂ ਫੁੱਟਬਾਲ ਕਾ ਮੈਦਾਨ ਹੋਗਾ, ਪੰਜ ਗੇਮ ਹੋਂਗੀ।
ਜੀ।
ਉਹ ਫੁੱਟਬਾਲ ਦਾ ਗਰਾਊਂਡ ਬਣਦਾ ਕਿੰਨੇ ਥਾਂ 'ਚ ਹੈ, ਕਿੱਥੋਂ ਬਣਦਾ ਹੈ? ਇਹ ਆਤ ਆਧੁਨਿਕ ਸਟੇਡੀਅਮ ਬਣਾਉਂਗੇ, ਆਹ ਸਟੇਡੀਅਮ ਕੱਲਾ ਕੱਲਾ ਸਟੇਡੀਅਮ ਅੱਠ ਕਿੱਲੇ 'ਚ ਹੈ।
ਇਹ ਕੀ ਲੱਗਦਾ ਵੀ ਸਿਰਫ ਪੰਦਰਾਂ ਅਗਸਤ ਲਈ ਰੱਖੇ ਹੋਏ ਸਟੇਡੀਅਮ ਸਰ?
ਇਹ ਉਹੋ ਜਿਹੀ ਗੱਪ ਹੈ ਜਿਵੇਂ ਬੀਬੀਆਂ ਨੂੰ ਜੀ ਘਰੇ ਜਾ ਕੇ ਰਾਸ਼ਨ ਦੇਣ ਸਾਡੀ ਗੱਡੀ ਆਊਗੀ, ਉਹਨਾਂ ਤੋਂ ਟਾਈਮ ਪੁੱਛਿਆ ਕਰੂਗੀ ਵੀ ਤੁਸੀਂ ਬੀਬੀ ਜੀ ਖੇਤ 'ਚ ਕੰਮ ਕਰਦੇ ਹੋ ਕਿ ਹੁਣ ਤੁਸੀਂ ਘਰੇ ਹੋ, ਫਿਰ ਸਾਡੀ ਗੱਡੀ ਤੁਹਾਡੇ ਤੁਹਾਡੇ ਘਰੇ ਰਾਸ਼ਨ ਦੇਣ ਆਊਗੀ। ਗਏ ਸੀ ਨਾ ਕੇਜਰੀਵਾਲ ਤੇ ਭਗਵੰਤ ਮਾਨ ਰਾਸ਼ਨ ਦੇਣ। ਇਹ ਇਹੋ ਜਿਹਾ ਇਹ ਗੱਪ ਹੈ ਇਹ ਵੀ। ਅੱਜ ਤੁਸੀਂ ਇੰਟਰਵਿਊ ਕਰ ਲਈ, ਹਾਲਾਤ ਦਿਖਾ ਤੇ ਸਰਕਾਰਾਂ ਹੀ ਕਰਦੀਆਂ, ਡੀਐਸਓ ਨੂੰ ਬਦਲ ਦਿਓ ਜੀ, ਉਹਨੂੰ ਸਸਪੈਂਡ ਕਰ ਦਿਓ। ਹੁਣ ਡੀਐਸਓ ਨੇ ਇੱਥੇ ਹੱਥ ਨਾਲ ਫੜ ਕੇ, ਬੋਕਰ ਫੜ ਕੇ ਜਾਂ ਇੱਥੇ ਉਹ ਗਰਾਸ ਕੱਟਰ ਲੈ ਕੇ ਉਹਨੇ ਘਾਹ ਕੱਟਣਾ? ਡੀਐਸਓ ਨੇ ਕੰਮ ਕਰਾਉਣਾ, ਉਹਨੂੰ ਬੰਦੇ ਦਿਓ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਦੇ ਵੱਲੋਂ ਕੱਲ ਐਲਾਨ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਆਧੁਨਿਕ ਸਟੇਡੀਅਮ ਬਣਾਉਣੇ ਆ, ਉਹ ਸਟੇਡੀਅਮ ਜਿਹੜੇ ਲੋਕ ਦੇਖਿਆ ਕਰਨਗੇ। ਪਰ ਸਵਾਲ ਇੱਥੇ ਇਹ ਹੈ ਕਿ ਜਿਹੜੇ ਪਹਿਲਾਂ ਬਣੇ ਹੋਏ ਨੇ ਉਹ ਤੇਰਾਂ ਹਜ਼ਾਰ ਦੇ ਹਿਸਾਬ ਨਾਲ ਲਗਭਗ ਹਰ ਇੱਕ ਪਿੰਡ ਦੇ ਵਿੱਚ ਸਟੇਡੀਅਮ ਬਣ ਜਾਵੇਗਾ। ਪਰ ਅੱਜ ਤੁਹਾਨੂੰ ਇੱਕ ਜ਼ਿਲ੍ਹੇ ਦਾ ਹਾਲ ਦਿਖਾਉਂਦੇ ਆ, ਜ਼ਿਲ੍ਹਾ ਫਰੀਦਕੋਟ ਦਾ ਨਹਿਰੂ ਸਟੇਡੀਅਮ ਜੋ ਬਹੁਤ ਮਸ਼ਹੂਰ ਹੈ। ਕਿੰਨੇ ਖਿਡਾਰੀ ਇੱਥੋਂ ਹੋ ਕੇ ਗਏ ਨੇ, ਤਸਵੀਰਾਂ ਪਹਿਲਾਂ ਦਿਖਾ ਦਿੰਦੇ ਆ ਕਿ ਜਿਹੜਾ ਬਣਿਆ ਹੋਇਆ ਸਟੇਡੀਅਮ ਹੈ ਉਹਦੇ ਹਾਲਾਤ ਕੀ ਹੈ। ਸਭ ਤੋਂ ਪਹਿਲਾਂ ਦੇਖ ਸਕਦੇ ਹੋ ਕਿ ਇਸ ਸਟੇਡੀਅਮ ਦੇ ਵਿੱਚ ਅੱਜ ਖਿਡਾਰੀ ਕੋਈ ਨਹੀਂ ਹੈ। ਉਹਦਾ ਕਾਰਨ ਕੀ ਹੈ ਕਿ ਇੱਥੇ ਪਾਣੀ ਖੜ੍ਹਾ ਹੈ, ਸਟੇਡੀਅਮ ਦੇ ਹਾਲਾਤ ਬਹੁਤ ਬੁਰੇ ਹੈ। ਜਿਹੜੇ ਮਤਲਬ ਪੌੜੀਆਂ ਨੇ ਉੱਥੇ ਘਾਹ ਉੱਗਿਆ ਹੋਇਆ, ਜਿੱਥੇ ਨਿਸ਼ਾਨ ਬਣੇ ਨੇ ਉਹਨਾਂ ਉੱਤੇ ਮਤਲਬ ਦਰਖਤ ਉੱਗ ਰਹੇ ਨੇ। ਇਹ ਹਾਲਾਤ ਆ ਨਹਿਰੂ ਸਟੇਡੀਅਮ ਦੇ। ਇਹ ਜਿਹੜੇ ਨੌਜਵਾਨ ਭੱਜ ਰਹੇ ਨੇ ਇਹ ਇੰਡੀਅਨ ਆਰਮੀ ਦੇ ਨੇ, ਟ੍ਰੇਨਿੰਗ ਦੇ ਲਈ ਇੱਥੇ ਆਏ ਨੇ, ਪਰ ਇਹਨਾਂ ਤੋਂ ਇਲਾਵਾ ਇੱਥੇ ਕੋਈ ਵੀ ਨਹੀਂ ਆਉਂਦਾ। ਉਹਦਾ ਕਾਰਨ ਕੀ ਹੈ ਕਿ ਹਾਲਾਤ ਬਹੁਤ ਬੁਰੇ ਆ, ਇੱਥੇ ਆ ਕੇ ਕਿਸੇ ਨੇ ਕਰਨਾ ਕੀ ਹੈ। ਤੇ ਹੋਰ ਵੀ ਨਾਲ ਜਿਹੜੇ ਗਰਾਊਂਡ ਬਣੇ ਨੇ ਉਹਨਾਂ ਦੇ ਹਾਲਾਤ ਵੀ ਬਹੁਤ ਬੁਰੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਗੁਰਮੀਤ ਸਿੰਘ ਬਰਾੜ ਜੀ ਨੇ, ਨਾਲ ਉਹਨਾਂ ਦੇ ਸਾਥੀ ਨੇ, ਲੰਮੇ ਸਮੇਂ ਤੋਂ ਇੱਥੇ ਪ੍ਰੈਕਟਿਸ ਕਰ ਰਹੇ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਜਿਹੜੇ ਤੇਰਾਂ ਹਜ਼ਾਰ ਸਟੇਡੀਅਮ ਨੇ ਉਹਨਾਂ ਦਾ ਫਾਇਦਾ ਹੋਵੇਗਾ ਜਾਂ ਜਿਹੜਾ ਇਹ ਬਣਿਆ ਹੋਇਆ ਸਟੇਡੀਅਮ ਆ ਇਹਨਾਂ ਨੂੰ ਕਿਉਂ ਨਹੀਂ ਦੇਖਭਾਲ ਹੋ ਰਹੀ। ਸਭ ਤੋਂ ਪਹਿਲਾਂ ਤਾਂ ਜੀ ਜਿਵੇਂ ਆਪਾਂ ਗੱਲ ਕੀਤੀ ਕਿ ਸਰਕਾਰ ਨੇ ਐਲਾਨ ਕੀਤਾ ਕਿ ਅਸੀਂ ਸਟੇਡੀਅਮ ਬਣਾਉਣੇ ਆ ਨਵੇਂ ਤੇਰਾਂ ਹਜ਼ਾਰ, ਜਿਹੜੇ ਆਪਾਂ ਅੱਜ ਜ਼ਿਲ੍ਹੇ ਦੇ ਵਿੱਚ ਖੜ੍ਹੇ ਹਾਂ ਇੱਕ ਵੀ ਜ਼ਿਲ੍ਹੇ ਦੇ ਹਾਲਾਤ ਕੀ ਨੇ, ਤੁਸੀਂ ਇੱਥੇ ਪ੍ਰੈਕਟਿਸ ਕਰਦੇ ਹੋ, ਕੀ ਹਾਲਾਤ ਨੇ ਸਟੇਡੀਅਮ ਦੇ?
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਲੋਕ ਆਵਾਜ਼ ਟੀਵੀ ਚੈਨਲ ਦਾ ਮੈਂ ਧੰਨਵਾਦ ਕਰਦਾ, ਜਿਹੜਾ ਤੁਸੀਂ ਖਿਡਾਰੀਆਂ ਦੀ ਸਾਰ ਲੈਣ ਲਈ ਜਾਂ ਮੌਕੇ ਦੇ ਕੀ ਹਾਲਾਤ ਆ ਉਹ ਦੱਸਣ ਲਈ ਪਹੁੰਚੇ ਹੋ।
ਜੀ।
ਮੈਂ ਗੁਰਮੀਤ ਸਿੰਘ ਬਰਾੜ ਇੱਥੇ ਪਿਛਲੇ ਪੰਜਾਹ ਸਾਲ ਤੋਂ ਇਸ ਸਟੇਡੀਅਮ ਦੇ ਵਿੱਚ ਆ ਰਿਹਾ ਅਤੇ ਅੱਜ ਵੀ ਆਉਣਾ, ਔਰ ਅੱਜ ਪੰਜਾਹ ਸਾਲ ਪਹਿਲਾਂ ਇਸ ਸਟੇਡੀਅਮ ਦੀ ਹਾਲਤ ਪੰਜਾਹ ਗੁਣਾ ਚੰਗੀ ਸੀ।
ਜੀ ਜੀ। ਅੱਛਾ ਜੀ।
ਹਾਂਜੀ, ਕਿਉਂਕਿ ਆਹ ਜਿਹੜੀ ਸਾਹਮਣੇ ਤੁਸੀਂ ਪਾਣੀ ਖੜਾ ਦੇਖ ਰਹੇ ਹੋ ਅਤੇ ਘਾਹ ਦੇਖ ਰਹੇ ਹੋ ਗੋਡੇ ਗੋਡੇ, ਇੱਥੇ ਬੜੀ ਵਧੀਆ ਹਾਕੀ ਦੀ ਗਰਾਊਂਡ ਹੁੰਦੀ ਸੀ ਇਹਦੇ ਅੰਦਰ ਸਟੇਡੀਅਮ ਦੇ।
ਜੀ, ਠੀਕ ਹੈ ਜੀ।
ਔਰ ਇੱਥੇ ਸਰਦਾਰ ਅਮਰੀਕ ਸਿੰਘ ਬੜੇ ਮਸ਼ਹੂਰ ਕੋਚ ਸੀਗੇ, ਬੜੇ ਡੈਡੀਕੇਟਡ, ਔਰ ਜਿਹੜੀਆਂ ਸੈਣੀ ਸਿਸਟਰਸ, ਚੰਦ ਸਿੰਘ ਓਲੰਪੀਅਨ ਵਰਗੇ ਇੱਥੇ ਪਲੇਅਰ ਹਾਕੀ ਖੇਡਦੇ ਮੈਂ ਆਪਦੀ ਅੱਖੀਂ ਦੇਖੇ ਹੈ।
ਹੂੰ ਜੀ, ਹੂੰ ਠੀਕ ਹੈ।
ਔਰ ਅੱਜ ਤੁਸੀਂ ਦੇਖ ਲਓ ਇਸ ਗਰਾਊਂਡ ਦੀ ਹਾਲਤ, ਕਿਤੇ ਇੱਟਾਂ ਪਈਆਂ, ਕਿਤੇ ਮਿੱਟੀ ਪਈ ਹੈ। ਔਰ ਇੱਥੇ ਪਸ਼ੂਆਂ ਦਾ ਮੇਲਾ ਵੀ ਲਾਉਣਾ ਸ਼ੁਰੂ ਕਰਤਾ ਸੀ ਪਿਛਲੀ ਇੱਕ ਸਰਕਾਰ ਨੇ, ਫਿਰ ਅਸੀਂ ਇੱਥੇ ਧਰਨਾ ਮੁਜ਼ਾਹਰਾ ਕੀਤਾ, ਪਸ਼ੂਆਂ ਦਾ ਮੇਲਾ ਤਾਂ ਹਟਿਆ।
ਅੱਛਾ ਜੀ। ਹਾਂ।
ਅੱਛਾ, ਉਸ ਤੋਂ ਬਾਅਦ ਅੱਜ ਜਿਹੜਾ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਇੱਥੇ ਕੋਈ ਗਰਾਊਂਡਮੈਨ ਨਹੀਂ ਹੈ, ਇੱਕ ਅੱਧਾ ਕੋਈ ਹੋਣਾ ਅਤੇ ਗਰਾਊਂਡਾਂ ਅੱਠ ਦਸ ਹੈ।
ਜੀ, ਹੂੰ
ਔਰ ਮੇਰੇ ਖਿਆਲ ਦੋ ਤਿੰਨ ਸੇਵਾਦਾਰ ਹੋਣੇ, ਇੱਕ ਨਾਈਟ ਡਿਊਟੀ 'ਤੇ, ਇੱਕ ਇੱਥੇ ਦਿਨ ਵੇਲੇ ਕੋਈ ਲੇਡੀ ਸੁਣਿਆ ਕੰਮ ਕਰਦੀ ਹੈ।
ਜੀ
ਕੁਛ ਵੀ ਨਹੀਂ, ਮੈਂ ਤਾਂ ਕਦੇ ਕੋਈ ਸੇਵਾਦਾਰ ਇੱਥੇ ਦੇਖਿਆ ਨਹੀਂ।
ਜੀ।
ਆਹ ਘਾਹ ਪਤਾ ਨਹੀਂ ਕੌਣ ਲਿਆ ਮਸ਼ੀਨ, ਇਹ ਘਾਹ ਸੀਗਾ ਜੀ ਢਾਈ ਢਾਈ ਫੁੱਟ, ਤਿੰਨ ਤਿੰਨ ਫੁੱਟ ਵੀੜ ਉੱਗਰੇ ਸੀ ਇੱਥੇ।
ਅੱਛਾ ਜੀ, ਠੀਕ ਹੈ।
ਅੱਜ ਜਿਵੇਂ ਤੁਸੀਂ ਦੇਖਿਆ ਪਰ ਅੱਕ ਵੀ ਉੱਗਰੇ ਹੋਣੇ ਆ, ਪਿੱਪਲ ਉੱਗਰੇ ਹੋਏ ਆ।
ਜੀ।
ਇਹ ਇੱਥੇ ਪਤਾ ਨਹੀਂ ਆਰਮੀ ਵਾਲੇ ਲਿਆਏ ਕਿ ਕੌਣ ਲਿਆਏ, ਮੈਨੂੰ ਨਹੀਂ ਪਤਾ। ਇਹ ਮੋਟਾ ਮੋਟਾ ਘਾਹ ਜਿਹੜਾ ਵੱਢਿਆ ਗਿਆ ਦੋ ਚਾਰ ਦਿਨ ਪਹਿਲਾਂ, ਨਹੀਂ ਤਾਂ ਇੱਥੇ ਜੰਗਲ ਜੰਗਲ ਐਂ ਲੱਗਦਾ ਜੰਗਲ ਦੇ ਵਿੱਚ ਅਸੀਂ ਆ ਰਹੇ ਹਾਂ।
ਜੀ। ਹੂੰ ਅੱਛਾ ਉਹਦਾ
ਸੋ ਉਹ ਹੁਣ ਤੁਸੀਂ, ਮੈਂ ਤੁਹਾਨੂੰ ਜਿਹੜੀ ਗੱਲ ਦੱਸ ਰਿਹਾ ਕਿ ਸਰਕਾਰਾਂ ਕੀ ਕਰਦੀਆਂ?
ਜੀ,
ਤੁਸੀਂ ਮੇਰੇ ਨਾਲ interview ਕਰ ਲਈ ਔਰ ਜਿਹੜਾ ਕੋਈ ਬੰਦਾ ਸੱਚਾਈ ਬ- ਬਿਆਨ ਕਰਦਾ, ਉਹਦੇ ਨਾਲ ਕੀ ਹਾਲਤ ਹੁੰਦੀ ਹੈ?
ਜੀ,
ਤੁਹਾਡੇ ਲੋਕ ਆਵਾਜ਼ ਟੀਵੀ ਦੇ ਜਿਹੜੇ ਮਨਿੰਦਰ ਸਿੰਘ ਸਿੱਧੂ ਦੇ ਪਰਚਾ ਕਾਹਦੇ ਵਾਸਤੇ? ਸੱਚਾਈ ਬਿਆਨ ਕਰਨ ਤੇ। ਅੱਜ ਮੈਂ ਸੱਚ ਬੋਲੂੰਗਾ, ਇਹ ਮੇਰੇ ਨਾਲ ਪਤਾ ਨਹੀਂ ਕੀ ਇਹਨਾਂ ਨੇ ਬਦਲੇ ਲੈਣੇ। ਔਰ ਜਿਹੜਾ ਖਾਸ ਕਰਕੇ ਕੀ ਕਰਨਗੇ, ਮੈਨੂੰ ਚਲੋ ਇਹਨਾਂ ਗੱਲਾਂ ਦਾ ਕੋਈ ਡਰ ਨਹੀਂ ਕਿਉਂਕਿ ਮੈਂ ਆਪਣਾ ਇਹੋ ਜਿਹਾ ਕੁਝ ਵੇਖ ਚੁੱਕਿਆ ਬਥੇਰਾ।
ਜੀ,
ਮੇਰੀ ਅਠਾਹਠ ਸਾਲ ਦੀ ਉਮਰ ਹੈ, ਮੈਂ ਤਾਂ ਬਥੇਰਾ ਖਾ ਪੀ ਵੀ ਲਿਆ, ਵੀ ਬਥੇਰੇ ਕੰਮ ਪੂਰੇ ਕਰ ਲਏ। ਮੈਨੂੰ ਤਾਂ ਭਾਵੇਂ ਜੇਲ੍ਹ 'ਚ ਵੀ ਧੱਕ ਦੇਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਆਹ ਜਿਹੜਾ ਸਟੇਡੀਅਮ ਹੈ
ਜੀ,
ਇਹਦੇ ਵਿੱਚ ਹੁਣ ਮੰਨ ਲਓ ਕੋਚ ਇੱਕ ਇੱਥੇ ਡਿਸਟ੍ਰਿਕਟ ਸਪੋਰਟਸ ਅਫਸਰ ਹੈ।
ਜੀ।
ਅੱਜ ਤੁਸੀਂ interview ਕਰ ਲਈ, ਹਾਲਾਤ ਦਿਖਾ ਤੇ। ਸਰਕਾਰਾਂ ਹੀ ਕਰਦੀਆਂ, ਡੀਐਸਓ ਨੂੰ ਬਦਲ ਦਿਓ ਜੀ, ਉਹਨੂੰ ਸਸਪੈਂਡ ਕਰ ਦਿਓ।
ਹੂੰ
ਹੁਣ ਡੀਐਸਓ ਨੇ ਇੱਥੇ ਹੱਥ ਨਾਲ ਫੜ ਕੇ, ਬੋਕਰ ਫੜ ਕੇ ਜਾਂ ਇੱਥੇ ਮ, ਉਹ ਗਰਾਸ ਕੱਟਰ ਲੈ ਕੇ ਉਹਨੇ ਘਾਹ ਕੱਟਣਾ?
ਹੂੰ
ਡੀਐਸਓ ਨੇ ਕੰਮ ਕਰਾਉਣਾ, ਉਹਨੂੰ ਬੰਦੇ ਦਿਓ।
ਜੀ।
ਕੋਚ ਸਰਕਾਰ ਨੇ ਜਿਹੜੇ ਰੱਖੇ ਹੋਏ ਆ, ਉਹ ਤਾਂ ਮ, ਮਤਲਬ ਤੀਹ ਤੀਹ ਹਜ਼ਾਰ ਤਨਖਾਹ ਤੇ ਤੁਸੀਂ ਕਿਵੇਂ ਕਰਿਆ ਜਾ ਟੱਬਰ ਪਾਲੂ ਕੋਚ?
ਜੀ।
ਉਹ ਆਰਜੀ ਰੱਖੇ ਹੋਏ ਆ ਠੇਕੇ ਤੇ। ਔਰ ਹੁਣ ਤੇ ਸਾਢੇ ਤਿੰਨ ਸਾਲਾਂ ਬਾਅਦ ਸੁਣਿਆ ਕੁਝ ਕੋਚ ਰੱਖੇ ਆ, ਉਹ ਖਿਡਾਰੀ ਜਿਹੜੇ ਨੈਸ਼ਨਲ ਲੈਵਲ ਦੇ, ਹੁਣ ਉਹ ਆਪਦੀ ਗੇਮ ਖੇਡਣਗੇ, ਕੋਚਿੰਗ ਕਰਨਗੇ?
ਜੀ, ਬਿਲਕੁਲ।
ਜੇ ਤਾਂ ਉਹਨਾਂ ਨੂੰ ਤੁਸੀਂ ਕ- ਕਹੋਗੇ ਅਸੀਂ ਕੋਚ ਭਰਤੀ ਕਰ ਲਏ ਤੇ ਉਹ ਆਪਣੀ ਗੇਮ ਖੇਡ ਰਹੇ ਆ, ਤੇ ਫਿਰ ਕੋਚ ਕਾਹਦੇ ਹੋ?
ਜੀ।
ਜੇ ਤੁਸੀਂ ਕਹੋਗੇ ਅਸੀਂ ਉਹਨਾਂ ਨੂੰ ਖਿਡਾਉਣਾ ਹੈ, ਤੇ ਫਿਰ ਉਹ ਕੈਂਪਾਂ 'ਚ ਨਹੀਂ ਜਾ ਸਕਦੇ ਆਪਦੇ, ਉੱਥੇ ਸਾਲ ਸਾਲ ਭਰ ਕੈਂਪ ਲੱਗੇ ਰਹਿੰਦੇ ਸਾਰੀਆਂ ਗੇਮਾਂ ਦੇ ਨੈਸ਼ਨਲ ਲੈਵਲ ਤੇ, ਤੇ ਉਹ ਉੱਥੇ ਕੋਚਿੰਗ ਕਿਵੇਂ ਕਰਨਗੇ? ਤੁਸੀਂ ਜਿਹੜੇ ਕੋਚ ਰੱਖਣੇ ਆ, ਨਾਈਸ ਕੁਆਲੀਫਾਈਡ ਕੋਚ ਰੱਖੋ। ਤੁਸੀਂ ਮੈਂ ਮੰਨ ਲਓ ਇੰਟਰਨੈਸ਼ਨਲ ਖਿਡਾਰੀ ਹਾਂ, ਮੈਨੂੰ ਬੇਸਿਕਸ ਨਹੀਂ ਪਤਾ ਕੋਚਿੰਗ ਦੀਆਂ।
ਜੀ,
ਬੇਸਿਕਸ ਕਿੱਥੇ ਸਿੱਖਣੀਆਂ? ਐਨਆਈਐਸ ਦੇ ਵਿੱਚ।
ਜੀ।
ਨੈਸ਼ਨਲ ਸਪੋਰਟਸ ਇੰਸਟੀਚਿਊਟ ਕਾਹਦੇ ਵਾਸਤੇ ਬਣੇ ਆ? ਮੈਨੂੰ ਨਹੀਂ ਪਤਾ ਸਰਕਾਰ ਨੂੰ ਸਲਾਹ ਕੌਣ ਦਾ ਸਲਾਹਕਾਰ ਕਿੱਥੋਂ ਆਏ ਆ। ਮੈਨੂੰ ਬੜੀ ਖੁਸ਼ੀ ਹੋਈ ਸੁਣ ਕੇ ਵੀ ਤੇਰਾਂ ਹਜ਼ਾਰ ਸਟੇਡੀਅਮ ਬਣ ਰਹੇ, ਬੜੀ ਵਧੀਆ ਗੱਲ ਹੈ, ਪਰ ਨਾਲ ਕੀ ਪੜ੍ਹ ਰਹੇ ਆ? ਅਤ ਆਧੁਨਿਕ, ਅਤ ਆਧੁਨਿਕ।
ਹੂੰ ਜੀ।
ਇਹ ਸ਼ਬਦ ਮੈਨੂੰ ਮੈਨੂੰ ਸੁਣ ਕੇ ਮੈਂ ਤੁਹਾਡਾ ਕਾਹਦੇ ਨਾਲ ਕੰਪੈਰੀਜ਼ਨ ਕਰਾਂ? ਇਹ ਉਹਦੇ ਵਰਗਾ ਇਹ ਸ਼ਬਦ ਜਿਵੇਂ ਤੁਸੀਂ ਕਹਿ ਦਿਓ ਕਿ ਜਿਵੇਂ ਤੁਸੀਂ ਕਹਿ ਦਿਓ ਕਿ ਸੀਐਮ ਕੇ ਪਾਸ एक रु- कमरे का म, उसका रेजिडेंस चाहिए, उसके पास सिक्योरिटी नहीं होनी चाहिए, उसके पास एमपी एमएलए लेड फंड नहीं होने चाहिए।
ਜੀ। ਜੀ।
ਇਹ ਬਿਆਨ ਉਹਦੇ ਵਰਗਾ ਜਾਂ ਇਹ ਬਿਆਨ ਕਿਹਦੇ ਵਰਗਾ ਹੈ?
ਹੂੰ
ਜਿਵੇਂ ਤੁਸੀਂ ਕਹਿ ਰਹੇ ਹੋ ਹਰ ਪਿੰਡ 'ਚ ਚਾਰ ਚਾਰ ਅਸੀਂ ਮਾਸਟਰ ਲਾ ਦਿਆਂਗੇ ਜੀ ਉਹਦੇ ਐਗਰੀਕਲਚਰ ਦੇ, ਇਹ ਬਿਆਨ ਉਹਦੇ ਵਰਗਾ ਹੈ।
ਜੀ।
ਜਾਂ ਇਹ ਬਿਆਨ ਇੱਥੇ ਇੱਕ ਮੰਤਰੀ ਆਇਆ, ਉਹ ਕਹਿੰਦਾ ਜੀ ਮੈਂ ਜਿਹੜਾ ਫਰੀਦਕੋਟ ਦਾ ਹਸਪਤਾਲ ਹੈ ਇਹਨੂੰ ਵਰਲਡ ਲੈਵਲ ਦਾ ਹਸਪੀਟਲ ਬਣਾਵਾਂਗਾ। ਮੈਂ ਮੰਤਰੀ ਨੂੰ ਹਾਸਾ ਆਉਂਦਾ ਹੈ ਕਿ ਤੁਸੀਂ ਵਰਲਡ ਲੈਵਲ ਦੇ ਹਸਪੀਟਲ ਪਰ ਦੇਖਦੇ ਤਾਂ ਆਓ। ਹੁਣ ਜਿਹੜੇ ਅਤ ਆਧੁਨਿਕ, ਤੁਸੀਂ ਨੈੱਟ ਤੇ ਚੈੱਕ ਕਰਿਆ ਜੇ ਆਪ, ਅਤ ਆਧੁਨਿਕ ਸਟੇਡੀਅਮ ਕੀ ਹੁੰਦਾ?
ਜੀ, ਜੀ,
ਉਹਦੀ ਕਾਸਟ ਹੈ ਇੱਕ ਸੌ ਸੱਤਰ ਮਿਲੀਅਨ ਤੋਂ ਲੈ ਕੇ ਦੋ ਟ੍ਰਿਲੀਅਨ, ਜਿਹੜੇ ਟੌਪ ਸਟੇਡੀਅਮ ਬਣ ਰਹੇ ਨਾ ਵਰਲਡ ਦੇ ਵਿੱਚ, ਉਹਨਾਂ ਦਾ ਇੰਨਾ ਖਰਚਾ ਹੈ, ਗਿਆਰਾਂ ਸੌ ਕਰੋੜ ਤੋਂ ਸ਼ੁਰੂ ਹੁੰਦਾ ਸਟੇਡੀਅਮ ਤੇ ਉਹਦੀ ਕਾਸਟ ਜਾਂਦੀ ਹੈ ਉੱਨੀ ਹਜ਼ਾਰ ਕਰੋੜ ਤੇ।
ਜੀ।
ਇੱਕ ਸਟੇਡੀਅਮ ਨਹੀਂ ਬਣਨਾ। ਜੇ ਉਹੋ ਜਿਹਾ ਇੱਕ ਸਟੇਡੀਅਮ ਸਰਕਾਰ ਬਣਾ ਦੇਵੇ, ਮੈਂ ਇਹਨਾਂ ਦੀ ਨੰਗੇ ਪੈਰ ਸਾਰੀ ਉਮਰ ਮਦਦ ਕਰੂੰਗਾ, ਇਹਨਾਂ ਦੀ ਪਾਰਟੀ ਦੀ ਸਪੋਰਟ ਕਰੂੰ। ਮੈਂ ਕਿਸੇ ਪਾਰਟੀ 'ਚ ਨਹੀਂ, ਆਮ ਆਦਮੀ ਦੀ ਸਪੋਰਟ ਕਰੂੰਗਾ, ਕਿਉਂਕਿ ਮੈਂ ਖੇਡਾਂ 'ਚ ਲੱਗਿਆ ਹੋਇਆ।
ਜੀ।
ਮੈਂ ਹਜ਼ਾਰਾਂ ਖਿਡਾਰੀ ਐਸੇ ਗਰਾਊਂਡ ਦੇ ਵਿੱਚ ਫਰੀਦਕੋਟ ਵਿੱਚ ਲਾਤੇ, ਪੱਚੀ ਇੰਟਰਨੈਸ਼ਨਲ ਖਿਡਾਰੀ ਪੈਦਾ ਕੀਤੇ ਓਲੰਪਿਕ ਤੱਕ। ਪਰ ਖਿਡਾਰੀ ਕਰਨਗੇ ਕੀ? ਇੱਥੇ ਕੁੜੀ ਗੋਲਡ ਮੈਡਲ ਜਿੱਤ ਕੇ ਆਈ ਹੈ ਸਮਰਾ, ਤੇ ਉਹਦੇ ਉਹਨੂੰ ਪੁੱਛੋ ਕਿਹੜੀ ਜੌਬ ਦਿੱਤੀ ਹੈ।
ਜੀ।
ਏਸ਼ੀਅਨ ਗੇਮਾਂ ਦਾ ਗੋਲਡ ਮੈਡਲ ਓਲੰਪਿਕ ਦੇ ਵਿੱਚ ਜਾ ਕੇ ਆਈ ਹੈ, ਆ ਵਰਲਡ ਦੇ ਵਿੱਚੋਂ ਸ਼ਾਇਦ ਹੁਣੇ ਗੋਲਡ ਮੈਡਲ ਜਿੱਤ ਕੇ ਆਈ ਹੈ। ਹੋਰ ਕੁੜੀਆਂ ਵੀ ਜਿਹੜੀਆਂ ਵਰਲਡ ਚੈਂਪੀਅਨਸ਼ਿਪ ਦੇ ਵਿੱਚੋਂ ਮੈਡਲ ਜਿੱਤੀਆਂ।
ਇਹ ਤੁਸੀਂ ਤੁਸੀਂ ਆਖਿਆ ਕਿ ਕਈ ਖਿਡਾਰੀ ਇੱਥੋਂ ਹੋ ਕੇ ਮਤਲਬ ਜੇ ਜਿੱਤ ਕੇ ਆਉਂਦੇ ਨੇ, ਪਰ ਹੁਣ ਤੁਸੀਂ ਕਿੰਨੇ ਖਿਡਾਰੀ ਦੇਖਦੇ ਹੋ ਇੱਥੇ ਖੇਡਦੇ ਜਾਂ ਕਿਤੇ ਪ੍ਰੈਕਟਿਸ ਕਰਦੇ?
ਇੱਥੇ ਖੇਡਦੇ ਮੈਂ ਤਾਂ ਆਹ ਦੇਖੋ, ਤੁਸੀਂ ਆਪ ਜਾ ਕੇ ਤੁਹਾਨੂੰ ਨਿਸ਼ਾਨ ਦਿਸ ਜਾਣਗੇ। ਆਹ ਟਰੈਕ ਪਿਆ, ਉਧਰ ਗੋਲੇ ਦਾ, ਉਧਰ ਜੈਵਲਿਨ ਦਾ, ਇੱਧਰ ਇਹਦਾ ਹੈਗਾ ਆਹ ਹੈਮਰ ਥਰੋ ਦਾ।
ਜੀ।
ਇੱਥੇ ਕਦੇ ਮੈਂ ਕੋਈ ਪੋਲ ਵਾਲਟਨ ਲਾਉਂਦਾ ਦੇਖਿਆ? ਇਸ ਸਟੇਡੀਅਮ 'ਚ ਮੈਨੂੰ ਛੇ ਮਹੀਨਿਆਂ ਤੋਂ, ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਇੱਥੇ ਕੋਈ ਵੀ ਗੇਮ ਕਰਦਾ ਮੁੰਡਾ ਇੱਥੇ ਥਰੋ ਕਰਦਾ ਨਹੀਂ ਦੇਖਿਆ, ਚਾਹੇ ਡਿਸਕਸ ਥਰੋ ਹੈ, ਚਾਹੇ ਜੈਵਲਿਨ ਥਰੋ ਹੈ, ਜਾਂ ਕੋਈ ਹੈ। ਦੇਖੋ, ਤਿੰਨ ਖੇਡਾਂ ਬੇਸਿਕ ਹੁੰਦੀਆਂ ਜਿੱਥੋਂ ਅਸੀਂ ਖਿਡਾਰੀ ਪੈਦਾ ਕਰਨੇ।
ਜੀ। ਜੀ।
ਸਭ ਤੋਂ ਪਹਿਲੀ ਖੇਡ ਹੈ ਜਿਮਨਾਸਟਿਕ। ਛੋਟੇ ਜਿਹੇ ਬੱਚੇ ਨੂੰ ਲਾ ਦਿਓ, ਉਹਦੇ ਉਹਦੇ 'ਚ ਫਲੈਕਸੀਬਿਲਟੀ ਚਾਹੀਦੀ ਹੈ।
ਜੀ।
ਉਹ ਉਹਦਾ ਤਾਂ ਇੱਥੇ ਕੋਚ ਹੀ ਹੈ ਨਹੀਂ ਕੋਈ। ਡਿਸਟ੍ਰਿਕਟ ਲੈਵਲ 'ਤੇ ਕਿੱਥੇ ਕੋਚ ਹੈਗੇ ਜਿਮਨਾਸਟਿਕ ਦੇ? ਫਿਰ ਦੂਜੀ ਖੇਡ ਚਾਹੀਦੀ ਹੈ ਸਵਿਮਿੰਗ।
ਜੀ।
ਇੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਈ ਸਰਕਾਰ ਦਾ ਸਵਿਮਿੰਗ ਪੂਲ ਹੈ ਨਹੀਂ, ਕੋਈ ਪੰਜਾਹ ਮੀਟਰ ਦਾ ਜਿਹੜਾ ਕਿਸੇ ਕਿਸੇ ਸਟੈਂਡਰਡ ਦਾ ਬਣਿਆ ਸਵਿਮਿੰਗ ਪੂਲ ਹੈ ਨਹੀਂ। ਫਿਰ ਤੀਜੀ ਕੀ ਚਾਹੀਦੀ ਹੈ? ਤੀਜੀ ਗੇਮ ਐਥਲੈਟਿਕਸ ਹੈ।
ਜੀ।
ਇੱਥੇ ਮੈਨੂੰ ਤਾਂ ਕੋਈ ਐਥਲੀਟ ਨਹੀਂ ਦੱਸਿਆ। ਇੱਥੇ ਆਉਂਦੇ ਮੁੰਡੇ ਜਾਂ ਪੁਲਿਸ 'ਚ ਭਰਤੀ ਹੋਣਾ। ਇੱਥੇ ਮੈਂ ਵੇਖਦਾ ਅਕੈਡਮੀਆਂ ਖੁੱਲ੍ਹੀਆਂ, ਸੌ ਸੌ ਬੱਚਾ, ਅਸੀਂ ਤੁਹਾਨੂੰ ਟ੍ਰੇਨਿੰਗ ਦੇਵਾਂਗੇ। ਉਹ ਟ੍ਰੇਨਿੰਗ ਦੇਣ ਵਾਲੇ ਅਕੈਡਮੀਆਂ ਦੇ ਬੱਚਿਆਂ ਤੋਂ ਅੱਠ ਅੱਠ ਦਸ ਦਸ ਹਜ਼ਾਰ ਲੁੱਟੀ ਜਾਂਦੇ ਮਹੀਨੇ ਦਾ। ਉਹਨਾਂ ਨੂੰ ਆਪ ਨੂੰ ਨਹੀਂ ਪਤਾ, ਟ੍ਰੇਨਿੰਗ ਉਹਨਾਂ ਨੇ ਆਪ ਨਹੀਂ ਕਦੇ ਲਈ ਵੀ ਕਿਵੇਂ ਟ੍ਰੇਨ ਕਰਨੇ ਬੱਚੇ।
ਜੀ।
ਬੱਚਿਆਂ ਨੂੰ ਟ੍ਰੇਨਿੰਗ ਲਈ ਅੱਠ ਅੱਠ ਦਸ ਦਸ ਹਜ਼ਾਰ ਦੇਣ ਦੀ ਲੋੜ, ਇੱਥੇ ਐਥਲੈਟਿਕਸ ਕੋਚ ਹੋਵੇ।
ਜੀ।
ਉਹ ਜਿਹੜੀਆਂ ਫਿਟਨੈਸ ਦੇ ਟੈਸਟ, ਉਹ ਸਾਰੇ ਐਥਲੈਟਿਕਸ ਰਿਲੇਟਡ ਆ ਨਾ। ਇੱਕ ਐਥਲੈਟਿਕਸ ਦਾ ਕੋਚ ਇੱਥੇ ਸੌ ਬੱਚਿਆਂ ਨੂੰ, ਦੋ ਸੌ ਬੱਚਿਆਂ ਨੂੰ, ਪੰਜ ਸੌ ਬੱਚਿਆਂ ਨੂੰ, ਭਾਵੇਂ ਉਹ ਦੋ ਕੋਚ ਟ੍ਰੇਨਿੰਗ ਦੇ ਦੇਣ ਤੇ ਉਹ ਬੱਚੇ ਪੁਲਿਸ ਭਰਤੀ ਹੋ।
ਜੀ।
ਗਰੀਬ ਬੱਚਿਆਂ ਦੇ ਪੈਸਿਆਂ ਦੀ ਲੁੱਟ ਹੋਈ ਜਾਂਦੀ। ਮੈਂ ਰੋਜ਼ ਵੇਖਣਾ, ਦੁੱਖ ਆਉਂਦਾ ਮੈਨੂੰ। ਉਹ ਕੁੜੀਆਂ, ਉਹ ਮੁੰਡੇ ਮੈਂ ਵੇਖਦਾ ਜਿਨ੍ਹਾਂ ਦੇ ਪਾਉਣ ਨੂੰ ਬੂਟ ਹੈ ਨਹੀਂ, ਆ ਸਟੇਡੀਅਮ 'ਚ ਉਹ ਕਰਵਾ ਰਹੇ ਹੁੰਦੇ ਆ। ਸੋ ਇਹ ਜਿਹੜੀ ਗੱਲ ਹੈ, ਪਹਿਲਾਂ ਖੇਡ ਸਟੇਡੀਅਮ, ਮੈਨੂੰ ਪਤਾ ਨਹੀਂ ਸਰਕਾਰ ਦੇ ਬੰਦੇ ਰਾਇ ਕੌਣ ਦਿੰਦੇ ਆ। ਅਸੀਂ ਇੱਕ ਨਾਂ ਰੱਖ ਦਿੰਦੇ ਹਾਂ ਅਤਿ ਆਧੁਨਿਕ ਸਟੇਡੀਅਮ।
ਜੀ।
ਅਤਿ ਆਧੁਨਿਕ ਸਟੇਡੀਅਮ ਜਿਹੜੇ ਹੈ, ਉਹ ਨੈੱਟ ਤੇ ਤਾਂ ਚੱਕਰ, ਉਹ ਅਤਿ ਆਧੁਨਿਕ ਆਧੁਨਿਕ ਸਟੇਡੀਅਮ ਕਿਹੜੇ ਆ, ਕਿਹੜੇ ਕਿੰਨੇ 'ਚ ਬਣਦੇ ਆ?
ਜੀ।
ਹੁਣ ਇਸ ਸਰਕਾਰ 'ਚ ਬੰਦੇ ਹੈਗੇ, ਸੁਰਿੰਦਰ ਸਿੰਘ ਸੋਢੀ ਹੈ, ਇੰਡੀਆ ਦਾ ਕੈਪਟਨ ਰਿਹਾ, ਪਹਿਲਵਾਨ ਕਰਤਾਰ ਸਿੰਘ ਹੈ, ਤਿੰਨ ਵਾਰੀ ਓਲੰਪਿਕ ਦੇ ਵਿੱਚ ਜਾ ਕੇ ਆਇਆ, ਦੋ ਵਾਰੀ ਏਸ਼ੀਆ ਦਾ ਗੋਲਡ ਮੈਡਲਿਸਟ ਹੈ। ਇਹ ਹਰਭਜਨ ਸਿੰਘ ਕ੍ਰਿਕਟਰ ਹੈ।
ਜੀ।
ਕਦੇ ਇੱਥੋਂ ਦੇ ਤੀਹ ਚਾਲੀ ਚੰਗੇ ਨਾਮੀ ਸਪੋਰਟਸਮੈਨ ਇਕੱਠੇ ਕਰਕੇ ਉਹਦੀ ਰਾਏ ਲਈ ਗਈ ਹੈ ਵੀ ਖੇਡਾਂ ਕਿਵੇਂ ਪ੍ਰਫੁੱਲਤ ਹੋਣਗੀਆਂ? ਸਟੇਡੀਅਮ ਇੱਟਾਂ ਦੇ ਚੱਠੇ ਚਿਣਦੇ ਹੋ ਤੁਹਾਡੇ ਤੁਸੀਂ। ਆਹ ਪੰਜ ਗਰਾਈ ਜੈਤੋ 'ਚ ਹੀ ਪੈਂਦਾ ਹੋਣਾ ਮੇਰੇ ਖਿਆਲ, ਪੰਜ ਗਰਾਈ ਦਾ ਸਟੇਡੀਅਮ ਦੇਖ ਲਓ, ਕਿਸੇ ਸਰਕਾਰ ਨੇ ਇੱਟਾਂ ਦੇ ਚੱਠੇ ਚਿਣੇ ਉੱਥੇ, ਤੇ ਉੱਥੇ ਸਟੇਡੀਅਮ ਦਾ ਹਾਲ ਦੇਖ ਲਓ ਜਾ ਕੇ।
ਜੀ ਜੀ ਅੱਛਾ, ਉਹ ਸਵਾਲ ਉਹੀ ਹੈ ਕਿ ਜੇਕਰ ਜ਼ਿਲ੍ਹੇ ਦੇ ਸਟੇਡੀਅਮ ਦਾ ਇਹ ਹਾਲ ਆ ਤੇ ਪਿੰਡਾਂ ਦੇ ਵਿੱਚ, ਹੋਰਾਂ ਹਲਕਿਆਂ ਦੇ ਵਿੱਚ ਕੀ ਹਾਲਾਤ ਹੋਣ?
ਮੈਂ ਕਹਿੰਦਾ ਇਹ ਕਿੱਥੇ, ਮੈਂ ਤੁਹਾਨੂੰ ਕਹਿ ਤਾ ਵੀ ਇਹ ਗੱਲ ਸੁਣ ਕੇ ਮੈਂ ਸੋਚਦਾ ਵੀ ਇੰਨੇ ਸਟੇਡੀਅਮ, ਕੇਜਰੀਵਾਲ ਨੇ ਕਹਿਤਾ ਹਰ ਗਾਂਵ ਮੇਂ ਸਟੇਡੀਅਮ ਬਣਾਏਂਗੇ, ਉਸਮੇਂ ਫੁੱਟਬਾਲ ਕਾ ਮੈਦਾਨ ਹੋਗਾ, ਪੰਜ ਗੇਮ ਹੋਂਗੀ।
ਜੀ।
ਉਹ ਫੁੱਟਬਾਲ ਦਾ ਗਰਾਊਂਡ ਬਣਦਾ ਕਿੰਨੇ ਥਾਂ 'ਚ ਹੈ, ਕਿੱਥੋਂ ਬਣਦਾ ਹੈ? ਇਹ ਆਤ ਆਧੁਨਿਕ ਸਟੇਡੀਅਮ ਬਣਾਉਂਗੇ, ਆਹ ਸਟੇਡੀਅਮ ਕੱਲਾ ਕੱਲਾ ਸਟੇਡੀਅਮ ਅੱਠ ਕਿੱਲੇ 'ਚ ਹੈ, ਤੇ ਇੰਨੀ ਥਾਂ ਕਿੰਨੀਆਂ ਪੰਚਾਇਤਾਂ ਕੋਲ ਹੈਗੀ ਆ, ਕਿੱਥੋਂ ਆਊਗੀ ਥਾਂ?
ਹੂੰ ਜੀ।
ਪਹਿਲੀ ਗੱਲ ਆਹ ਜਿਹੜਾ ਸਟੇਡੀਅਮ ਹੈ ਤੁਸੀਂ ਦੇਖੋ, ਇਹਦਾ ਮੈਂ ਤੁਹਾਨੂੰ ਹਾਲ ਦਿਖਾਉਣਾ।
ਜੀ।
ਇਹ ਸਟੇਡੀਅਮ ਜਿਹੜਾ ਗਿਆਰਾਂ ਸੌ ਕਰੋੜ ਰੁਪਇਆ ਲਾਉਣਾ ਨਾ, ਤਿੰਨ ਚਾਰ ਹਜ਼ਾਰ ਸਟੇਡੀਅਮ ਬਣਾਉਣੇ ਆ।
ਹੂੰ
ਇਹ ਗਿਆਰਾਂ ਸੌ ਕਰੋੜ ਦੇ ਵਿੱਚ ਆਹ ਥਾਂ ਲਾਉਂਗੇ ਨਾ, ਪੰਦਰਾਂ ਵੀਹ ਏਕੜ 'ਚ ਹੋਣਾ ਸਟੇਡੀਅਮ ਮਹਾਰਾਜ ਦਾ ਬਣਾਇਆ ਫਰੀਦਕੋਟ ਦਾ, ਅੱਜ ਤੋਂ ਅੱਸੀ ਸਾਲ ਪਹਿਲਾਂ, ਪਚਾਸੀ ਸਾਲ ਪਹਿਲਾਂ ਨਹਿਰੂ ਸਟੇਡੀਅਮ।
ਜੀ ਜੀ।
ਇਹ ਥਾਂ ਸਾਡੀ ਫਰੀਦਕੋਟ ਵਾਲਿਆਂ ਦੀ ਕਿਸਮਤ ਚੰਗੀ ਹੈ ਕਿ ਆਹ ਇੱਕੋ ਇੱਕ ਖੇਡ ਦਾ ਮੈਦਾਨ ਹੈਗਾ ਇੱਥੇ ਜਾਂ ਸਟੇਡੀਅਮ ਹੈਗਾ।
ਜੀ।
ਅਸੀਂ ਆ ਜਾਂਦੇ ਹਾਂ, ਜੋ ਮਾੜਾ ਮੋਟਾ ਘਾਹ 'ਤੇ ਦੌੜ ਜਾਂਦੇ ਜਾਂ ਜੋ ਜਾਂ ਹੈਗਾ। ਤੇ ਇੱਥੇ ਆਹ ਟਰੈਕ ਦੇ ਵਿੱਚ ਕੇਰੀ ਪੈਂਦੀ ਹੈ ਭੱਠੇ ਦੀ, ਛਾਨਣੀ ਲਾ ਕੇ।
ਉਹਦੇ ਵੀ ਹਾਲਾਤ ਇਹ ਆ ਜਿਹੜਾ ਇੱਕ ਬਣਿਆ। ਜੀ
ਅੱਜ ਇੱਥੇ ਬੱਜਰੀ ਪਾਈ ਵੀ ਹੈ, ਇੱਥੇ ਬੱਜਰੀ ਇਕੱਠੀ ਕਰ ਲਓ ਬੋਕਰ ਨਾਲ, ਟੋਕਰਾ ਭਰ ਲਓ ਮੈਂ ਬੱਜਰੀ ਦਾ, ਇੱਥੇ ਥ੍ਰੀ ਦੌੜਨਗੇ। ਸੋ ਆਹ ਜਿਹੜੇ ਤੁਸੀਂ ਆ ਜਾਓ ਚੱਲਦੇ ਅੱਗੇ ਦੇਖ ਲੈਂਦੇ ਵੀ ਜਿਹੜਾ ਇਹਦੇ ਵਿੱਚ
ਜੀ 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 ਬਿਲਕੁਲ। ਅੱਛਾ, ਇਸ ਤੋਂ ਇਸ ਤੋਂ ਇਲਾਵਾ ਹੋਰ ਇੱਥੇ ਮਤਲਬ ਜਿਹੜੀਆਂ ਹੋਰ ਬੁਨਿਆਦੀ ਸਹੂਲਤਾਂ ਨੇ ਹੈਗੀਆਂ ਨੇ? ਚਲੋ ਇਹਦੇ ਟਰੈਕ ਦੀ ਗੱਲ ਤਾਂ ਹੋ ਗਈ, ਆਪਾਂ ਦਿਖਾਤਾ ਸਾਰਾ ਕੁਝ।
ਬੁਨਿਆਦੀ ਸਹੂਲਤਾਂ ਦਾ ਤੁਸੀਂ ਦੇਖੀ ਜਾਂਦੇ, ਆਹ ਸਾਈਕਲ ਟਰੈਕ ਹੈ, ਇਹ ਜਦੋਂ ਇੱਕ ਵਾਰੀ ਕਿਤੇ ਲੁੱਕ ਪਈ ਹੈ ਦੁਬਾਰਾ ਇੱਥੇ ਪਈ ਨਹੀਂ।
ਅੱਛਾ ਜੀ। ਹੂੰ
ਆਹ ਜਿਹੜੀਆਂ ਪਾਣੀ ਦਾ ਚੈਨਲ ਬਣਿਆ ਹੋਇਆ ਇੱਕ, ਇਹਦੇ ਵਿੱਚ ਗੋਡੇ ਗੋਡੇ ਘਾਹ ਉੱਗਿਆ ਹੋਇਆ।
ਜੀ।
ਆਹ ਇੱਥੋਂ ਦਾ ਪੁਰਾਣਾ ਸੀਗਾ ਜਿੰਮ, ਇਹਦੀ ਹਾਲਤ ਵੇਖ ਲਓ।
ਜੀ।
ਇੱਥੇ ਆਹ ਜਿੰਮ ਹੈ,
ਜਿੰਮ ਚੱਲਦਾ ਕਿ ਬੰਦ ਹੈ ਜੀ ਹੁਣ?
ਇਹ ਤਾਂ ਹੁਣ ਬੰਦ ਹੀ ਹੈ।
ਹੂੰ
ਜਿੰਮ ਤਾਂ ਸਾਡੇ ਰੈਸਲਿੰਗ, ਅਸੀਂ ਆਪਦੇ ਲੈਵਲ 'ਤੇ ਸਮਾਨ ਰੈਸਲਿੰਗ ਦਾ ਉੱਥੇ ਰੱਖਿਆ ਥੋੜ੍ਹਾ ਜਿਹਾ।
ਜੀ।
ਆਹ ਜਿੰਮ ਅਸੀਂ ਬਣਾਇਆ ਸੀ ਇੱਕ ਆਪਦੇ ਪੈਸੇ ਖਰਚ ਕੇ, ਨਾਲ ਹੀ ਜਿਮਨੇਜ਼ੀਅਮ ਹਾਲ ਦੇ ਰੈਸਲਿੰਗ ਵਾਲਿਆਂ ਨੇ ਦੂਜੇ ਬੱਚੇ ਵੀ ਕਰ ਲੈਂਦੇ ਸੀ।
ਜੀ
ਹੁਣ ਉਹ ਬੱਚੇ ਜਿਹੜੇ ਆ ਉੱਥੇ ਉਹ ਹਾਲ ਹੀ ਸਾਡੇ ਤੋਂ ਖੋਹ ਲਿਆ, ਸਾਡੇ ਪੈਸੇ ਲੱਗੇ, ਸਰਕਾਰ ਦਾ ਰੁਪਈਆ ਨਹੀਂ ਲੱਗਿਆ।
ਹੂੰ
ਉੱਥੇ ਸ਼ੂਟਿੰਗ ਰੇਂਜ ਬਣਾਤੀ, ਉਹ ਮਸਾਂ ਵੀਹ ਮੀਟਰ ਦਾ ਹੋਣਾ, ਵੀਹ ਮੀਟਰ ਕਿੱਥੇ ਪੰਦਰਾਂ ਮੀਟਰ ਦਾ ਹੋਣਾ, ਉੱਥੇ ਸ਼ੂਟਿੰਗ ਰੇਂਜ ਪੰਦਰਾਂ ਮੀਟਰ 'ਚ ਬਣਦੀ ਹੈ। ਉੱਤੇ ਤੁਸੀਂ ਦੇਖੋ ਤਾਂ ਥਾਂ ਥਾਂ ਤੁਹਾਨੂੰ ਨਾ ਇਹਨਾਂ ਲੀਡਰਾਂ ਦੇ ਨੀਂਹ ਪੱਥਰ ਮਿਲ ਜਾਣਗੇ ਲੱਗੇ ਵੀ, ਤੁਹਾਨੂੰ ਮੈਂ ਦਿਖਾ ਦੇਣਾ ਹੁਣ ਨੀਂਹ ਪੱਥਰ ਲੱਗੇ ਵੇ ਹੈ।
ਜੀ। ਹੂੰ
ਆਹ ਜੀ ਸ਼ੂਟਿੰਗ ਰੇਂਜ ਦਾ ਉਦਘਾਟਨ ਕਰਤਾ ਜੀ, ਆਹ ਜੀ ਹਾਲ ਦਾ ਕਰਤਾ ਕਬੱਡੀ ਵਾਲ ਦਾ, ਇਹ ਹਾਲ ਕਿਸੇ ਸਰਕਾਰ ਦਾ ਬਣਿਆ ਹੋਇਆ।
ਅੱਛਾ, ਜਿਹੜਾ ਮੈਂ ਇੱਕ ਕਬੱਡੀ ਦਾ ਗਰਾਊਂਡ ਵੀ ਹੈ ਬਾਹਰ, ਉਹਦੇ ਕੀ ਹਾਲਾਤ ਨੇ ਜੀ?
ਉਹਦੇ ਤੁਸੀਂ ਵੇਖ ਲਓ ਪਾਣੀ ਖੜਾ ਗੋਡੇ ਗੋਡੇ ਉਹਦੇ 'ਚ।
ਹੂੰ ਉਹਦੇ ਕਬੱਡੀ ਫਿਰ ਜਿਹੜੀ ਉਹ ਪਾਣੀ ਵਿੱਚ ਖੇਡਿਆ ਕਰਨਗੇ ਖਿਡਾਰੀ?
ਆਹ ਤੁਸੀਂ ਬਾਥਰੂਮ ਇੱਥੇ ਪਤਾ ਨਹੀਂ ਹੁਣ ਪਾਣੀ 'ਚ ਖੇਡਣਗੇ ਕਿਵੇਂ ਖੇਡਣਗੇ। ਆਹ ਆਹ ਤੁਸੀਂ ਸਾਡੇ ਇੱਧਰ ਰੈਸਲਿੰਗ ਹਾਲ ਜਿਹੜਾ ਸਾਡੀਆਂ ਐਫਰਟਸ ਨਾਲ, ਕੋਈ ਇਹਦਾ ਸਪੈਸ਼ਲ ਫੰਡ ਨਹੀਂ ਆਇਆ, ਲੀਡਰ ਤੋਂ ਮਿੰਨਤਾਂ ਹੱਥ ਬੰਨ ਬੰਨ ਕੇ ਨਾ ਸੁਖਬੀਰ ਸਿੰਘ ਬਾਦਲ ਵਰਗਿਆਂ ਦਸਾਂ ਦਸਾਂ ਸਾਲਾਂ 'ਚ ਪੈਸੇ ਲਏ ਹੈ।
ਜੀ।
ਅਤੇ ਇਹ ਸਟੇਡੀਅਮ ਅਸੀਂ ਬਣਾਤਾ, ਇਹਦੇ ਵਾਸਤੇ ਛੱਤ ਦੇ ਵਿੱਚੋਂ ਪਾਣੀ ਚੋਂ ਰਿਹਾ, ਥੱਲੇ ਮੈਟ ਲੱਗੇ ਰੈਸਲਿੰਗ ਦੇ, ਪਾਣੀ ਭਰ ਜਾਂਦਾ।
ਹੂੰ
ਤੇ ਉਹ ਪਾਣੀ ਜਿਹੜਾ ਉਹ ਥੱਲੇ ਗੱਦੇ ਖਰਾਬ ਹੋ ਜਾਂਦੇ। ਸਾਢੇ ਅੱਠ ਲੱਖ ਦਾ ਮੈਟ ਹੈ ਰੈਸਲਿੰਗ ਦਾ, ਔਰ ਅੰਦਰ ਤੁਹਾਨੂੰ ਮੈਂ ਪੋਚੇ ਦਿਖਾਊਂਗਾ, ਉਹਦੇ ਵਿੱਚ ਪਏ ਵੇ ਬੱਚੇ ਕਰਦੇ ਆ। ਇੱਥੇ ਸਕੂਲ ਦੇ ਵਿੱਚ ਟੀਚਰਾਂ ਬੱਚਿਆਂ ਨੇ ਕਰਤਾ ਸੀਗਾ ਉਹ ਸਫਾਈ ਤੇ ਟੀਚਰ ਸਸਪੈਂਡ ਕਰਤਾ। ਇੱਥੇ ਹੁਣ ਕੋਚ ਕਰੂਗਾ, ਪੋਚੇ ਲਾਊਗਾ ਐਡੇ ਵੱਡੇ ਮੈਟ ਦੇ ਉੱਤੇ? ਬੱਚੇ ਲਾਉਂਦੇ ਆ। ਸਾਡੇ ਰੈਸਲਿੰਗ ਦੇ ਨਿੱਕੇ ਨਿੱਕੇ ਬੱਚੇ ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲ ਦੇ, ਉਹ ਪੋਚੇ ਲਾਉਂਦੇ ਆ। ਔਰ ਪੋਚੇ ਕਾਹਦੇ ਬਣੇ ਹੋਏ ਆ? ਉਹਨਾਂ ਦੇ ਟਰੈਕ ਸੂਟ, ਟੀ-ਸ਼ਰਟਾਂ ਜਿਹੜੀਆਂ ਇੱਥੇ ਪਈਆਂ, ਪੋਚਿਆਂ ਜੋਗੇ ਪੈਸੇ ਹੈ ਨਹੀਂ।
ਇਹ ਹਾਲਾਤ ਨੇ
ਔਰ ਇੱਥੇ ਹਾਲਾਤ ਇਹ ਆ ਵੀ ਪੈਸਾ ਆਇਆ ਸੀ ਕੋਈ ਪੰਜ ਛੇ ਲੱਖ, ਸੱਤ ਲੱਖ, ਪਤਾ ਨਹੀਂ। ਉਹ ਸਾਡੇ ਜਿਹੜੇ ਐਮ ਐਲ ਏ ਸਾਹਿਬ ਆ, ਉਹ ਕਿਤੇ ਕਿਤੇ ਦੋ ਵਾਰੀ ਆ ਜਾਂਦੇ ਇੱਥੇ ਚਾਰ ਸ਼ਰਟਾਂ ਪਾ ਕੇ ਨਾ ਬਾਸਕਟਬਾਲ ਦੀਆਂ ਫੋਟੋਆਂ ਫੋਟੋਆਂ ਲੈਣ।
ਜੀ।
ਉਹ ਕਹਿੰਦੇ ਜੀ ਪੈਸਾ ਤਾਂ ਉਹ ਲੈ ਗਏ।
ਹੂੰ
ਇੱਕ ਐਸ ਸਰਕਾਰ ਦੇ ਵਿੱਚ ਇਕੱਲਾ ਉਹਦਾ ਸ਼ੈੱਡ ਬਣਿਆ, ਹੁਣ ਫਿਰ ਜਿਹੜਾ ਫੰਡ ਆਇਆ ਉਹ 'ਚੋਂ ਲੈ ਗਏ, ਕਹਿੰਦੇ ਤੁਹਾਡੇ ਹਾਲ ਦੀ ਰਿਪੇਅਰ ਕਰਨ ਵਾਸਤੇ ਪੈਸੇ ਹੈ ਨਹੀਂ। ਹੁਣ ਦੱਸੋ ਕੌਣ ਲਾਵੇ ਪੈਸੇ?
ਅੱਛਾ, ਇੱਥੇ ਹਾਲਾਤ ਬਾਥਰੂਮਾਂ ਦੇ ਕੀ ਹਾਲਾਤ ਨੇ
ਛੱਤ ਰਿਪੇਅਰ। ਬਾਥਰੂਮ ਤੁਸੀਂ ਸਾਰੇ ਆਪ ਉਹਦੀ ਕਰ ਲਿਆ ਜੀ ਕਵਰੇਜ, ਤੁਹਾਨੂੰ ਦਿਸ ਜਾਣਗੇ।
ਜੀ?
ਤੁਸੀਂ ਅੰਦਰ ਵੜ ਕੇ ਵਿਖਾ ਦਿਓ ਮੈਨੂੰ ਕਿਸੇ ਬਾਥਰੂਮ ਦੇ, ਰੈਸਲਿੰਗ ਵਾਲੇ ਦੇ ਵੜ ਕੇ ਵਿਖਾ ਦਿਓ। ਆਹ ਇੱਧਰ ਬਣਿਆ ਹੋਇਆ ਸ਼ੂਟਿੰਗ ਤੇ ਆਹ ਬੈਡਮਿੰਟਨ ਵਾਲਿਆਂ ਦਾ, ਕਬੱਡੀ ਵਾਲਿਆਂ ਵਾਸਤੇ, ਕੁੜੀਆਂ ਵਾਸਤੇ। ਇੱਧਰ ਵੀ ਆ ਪਿੱਛੇ ਵੀ ਬਾਥਰੂਮ ਹੈਗੇ, ਇਹ ਵੀ ਵਿਖਾ ਦਿਓ। ਜਿਹੜੇ ਸਟੇਡੀ ਤਿੰਨ ਚਾਰ ਬਾਥਰੂਮ ਹੈਗੇ ਇੱਥੇ। ਪਰਾਂ ਜਾਂਦੇ ਰਹੇ ਉੱਧਰ ਹਾਕੀ ਵਾਲੇ ਗਰਾਊਂਡ 'ਚ, ਉੱਥੇ ਬਾਥਰੂਮ ਵੇਖ ਲਿਓ, ਤੁਹਾਨੂੰ ਬਾਥਰੂਮ ਦਾ ਪਤਾ ਲੱਗ ਜਾਊਗਾ। ਇੱਥੇ ਐਸਟ੍ਰੋਟਰਫ ਬਣਾਤਾ ਇੱਕ ਸਰਕਾਰ ਨੇ, ਉਹ ਐਸਟ੍ਰੋਟਰਫ ਖਰਾਬ ਹੋ ਗਿਆ, ਉਹਦੀ ਮਹੀਨਾ ਮਹੀਨਾ ਮੋਟਰ ਖਰਾਬ ਹੋਈ ਰਹਿੰਦੀ ਹੈ, ਪਾਣੀ ਨਹੀਂ ਪੈਂਦਾ ਉਹ 'ਤੇ। ਹੁਣ ਕਰੋੜਾਂ ਰੁਪਏ ਦਾ ਐਸਟ੍ਰੋਟਰਫ ਕੌਣ ਲਾਊਗਾ, ਕਿਹਨੇ ਲਾਉਣਾ?
ਜੀ। ਇੱਥੇ ਜਿਹੜੇ ਆਪਾਂ ਖੜੇ ਆ ਆਸੇ ਪਾਸੇ ਕਿੰਨੇ ਕੁ ਗਰਾਊਂਡ ਨੇ ਇੱਥੇ ਲਗਭਗ?
ਇੱਥੇ ਗਰਾਊਂਡ ਕਾਫੀ ਹੈ ਜੀ ਉੱਧਰ, ਵਾਲੀਬਾਲ ਦਾ, ਹੈਂਡਬਾਲ ਦਾ, ਰੈਸਲਿੰਗ ਦਾ, ਸ਼ੂਟਿੰਗ ਦਾ, ਬੈਡਮਿੰਟਨ ਦਾ।
ਤੇ ਇਹਨਾਂ ਵਿੱਚੋਂ ਹਾਲਾਤ ਕਿਹਦੇ ਕਿਹਦੇ ਖਰਾਬ ਨੇ?
ਕਿਸੇ ਦੇ ਹਾਲਾਤ ਨਹੀਂ ਠੀਕ ਜੀ।
ਹੂੰ ਸਾਰੇ
ਮੈਨੂੰ ਨਹੀਂ ਇਹ ਵੀ ਨਹੀਂ ਪਤਾ ਅੱਤ ਨਾਲ ਆਧੁਨਿਕ ਸ਼ਬਦ ਕਿੱਥੋਂ ਲੱਭਿਆ ਇਹਨਾਂ ਨੇ।
ਹੂੰ
ਹਾਂਜੀ, ਉਹ ਅੱਤ ਆਧੁਨਿਕ, ਮੈਂ ਤਾਂ ਉਹਦੇ ਕਰਕੇ ਮੈਨੂੰ ਬੜੀ ਹੈਰਾਨੀ ਹੋ ਜਾਂਦੀ ਕੱਲ੍ਹ ਦੀ ਵੀ ਅੱਤ ਆਧੁਨਿਕ ਸਟੇਡੀਅਮ ਬਣਨਗੇ ਪਿੰਡਾਂ 'ਚ। ਮੈਂ ਤਾਂ ਬੜਾ ਹੈਰਾਨ ਤੇ ਪਰੇਸ਼ਾਨ ਹਾਂ। ਇਹ ਇਹ ਅੱਤ ਮੈਨੂੰ ਇਹ ਨਹੀਂ ਲੱਗਦਾ ਵੀ ਇਹ ਸਰਕਾਰ ਦਾ ਜਿਹੜੇ ਬੰਦੇ ਐ, ਇਹ ਅੱਤ ਆਧੁਨਿਕ ਸਟੇਡੀਅਮ ਵੇਖਿਆ ਕਿਹਨੇ?
ਜੀ।
ਇਹ ਅੱਤ ਆਧੁਨਿਕ ਸਟੇਡੀਅਮ ਤੁਹਾਡੇ ਜੈਤੋ ਦਾ ਐਮ ਐਲ ਏ ਅਮੋਲਕ ਸਿੰਘ ਵੇਖ ਕੇ ਆਇਆ ਸੀ ਕਿ ਫੌਜਾ ਸਿੰਘ ਸਰਾਰੀ ਵੇਖ ਕੇ ਆਇਆ, ਕਿ ਆਹ ਜਿਹੜੀ ਬੀਬੀ ਆ ਜਗਰਾਉਂ ਵਾਲੀ, ਕੀ ਨਾਂ ਉਹਦਾ, ਮਾਨੂ ਕੇ, ਉਹ ਵੇਖ ਕੇ ਆਈ ਹੈ, ਕਿ ਬਲਜਿੰਦਰ ਕੌਰ ਵੇਖ ਕੇ ਆਈ ਹੈ, ਕਿ ਕਿਹੜੀ ਬੀਬੀ ਨੇ ਵੇਖਿਆ ਇਹ?
ਮਾਨੂੰ ਤੇ
ਇਹ ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਇਸ ਇਸ ਸਰਕਾਰ ਦੇ ਵਿੱਚ ਜਿਹੜੇ ਬੰਦੇ ਐ, ਇਹ ਕਿਤੇ ਇਹਨਾਂ ਨੇ ਅੱਤ ਆਧੁਨਿਕ ਸਟੇਡੀਅਮ ਦੇਖਿਆ ਉਹ ਜ਼ਿੰਦਗੀ 'ਚ? ਮੈਨੂੰ ਤਾਂ ਨਹੀਂ ਲੱਗਦਾ ਦੇਖਿਆ ਹੋਣਾ।
ਅੱਛਾ ਕੀ
ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਸੱਦੋ, ਉਹਨਾਂ ਨੂੰ ਪੁੱਛੋ ਅੱਤ ਆਧੁਨਿਕ ਹੁੰਦਾ ਕੀ ਹੈ।
ਹੂੰ ਅੱਛਾ, ਇੱਕ ਇੱਕ ਸਵਾਲ ਹੋਰ ਹੈ ਕਿ ਜਿਵੇਂ ਹੁਣ ਅਗਸਤ ਦਾ ਮਹੀਨਾ ਆਉਣ ਵਾਲਾ, ਮਤਲਬ ਇਹ ਕੀ ਲੱਗਦਾ ਵੀ ਸਿਰਫ ਪੰਦਰਾਂ ਅਗਸਤ ਲਈ ਰੱਖੇ ਹੋਏ ਸਟੇਡੀਅਮ ਸਾਰੇ?
ਹਾਂਜੀ ਹਾਂਜੀ ਇਹ ਪੰਦਰਾਂ ਅਗਸਤ ਲਈ ਹੋਣਾ, ਜੋ ਪੰਦਰਾਂ ਅਗਸਤ ਆਉਣਾ ਹੈ। ਇੱਥੇ ਮੁੱਖ ਮੰਤਰੀ ਸਾਹਿਬ ਦਾ ਐਲਾਨ ਹੋ ਗਿਆ। ਆਹ ਸੜਕ ਤੁਹਾਡੇ ਪਿਛਲੇ ਪਾਸੇ ਆ, ਆਹ ਜਿਹੜੀ ਬਣੀ ਹੋਈ ਆਹ ਰਸਤਾ, ਆਹ ਦੇਖੋ, ਆਹ ਇੰਟਰਲੋਕ ਲੱਗੀ ਹੈ।
ਜੀ, ਆ ਇੰਟਰਲੌਕ ਲੱਗੇ ਜਿਹੜੀ ਜੀ।
ਇਹ ਕਿਸੇ ਐਮਪੀ ਲੈਡ ਫੰਡ ਚੋਂ ਬਣਾਤੀ ਹੈ ਦੋ ਦਿਨਾਂ 'ਚ।
ਪਰ ਇਹਦਾ ਅਜੇ ਆਹ ਦੇਖੋ, ਅੱਗੇ ਇਹਨੂੰ ਠੀਕ ਕਰਨਾ ਸੜਕ ਨੂੰ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਗੱਡੀ ਨੂੰ ਝਟਕਾ ਨਾ ਵੱਜੇ। ਸੜਕ ਤੋਂ ਦੇਖ ਲਿਓ, ਜਿੱਥੋਂ ਸੜਕ ਉਤਰਨੀ ਸੜਕ, ਉਹ ਐਲਾਨ ਹੋ ਗਿਆ ਮੁੱਖ ਮੰਤਰੀ ਸਾਹਿਬ ਨਹੀਂ ਆ ਰਹੇ, ਤੇ ਉੱਥੇ ਹੀ ਸੜਕ ਰੋਕਤੀ।
ਜੀ।
ਔਰ ਟਾਈਲਾਂ ਤੁਹਾਨੂੰ ਜਾ ਕੇ ਦੇਖ ਲਿਆ ਅੱਗੇ, ਟਾਈਲਾਂ ਟੁੱਟੀਆਂ ਪਈਆਂ, ਬਣਾਈ ਨਹੀਂ, ਉੱਥੇ ਹੀ ਰੋਕਤੀ।
ਅੱਛਾ, ਉਦੋਂ ਬਾਅਦ ਬਣਾਈ ਨਹੀਂ ਉਹ।
ਆਹ ਜਿਹੜੀ ਸੜਕ ਆ ਤੁਸੀਂ ਦੇਖ ਲਿਆ ਅੱਗੇ, ਐਂਟਰੀ ਪੁਆਇੰਟ ਦੇਖ ਲਿਆ ਜੀ।
ਅੱਛਾ, ਜਿਵੇਂ ਸਰਕਾਰ ਗੱਲਾਂ ਕਰਦੀ ਖੇਡਾਂ ਨਾਲ ਅਸੀਂ ਕਹਿੰਦੇ ਤਾਂ ਜੋੜਨਾ ਵੀ ਜਿਹੜੇ ਨੌਜਵਾਨ ਨਸ਼ਿਆਂ ਵੱਲ ਨਾ ਜਾਣ, ਵੀ ਨਸ਼ੇ ਬਹੁਤ ਵੱਧ ਰਹੇ ਆ, ਅਸੀਂ ਘਟਾਉਣ ਦੇ ਲਈ ਖੇਡਾਂ ਨਾਲ ਜੋੜਾਂਗੇ ਤੇ ਨਸ਼ੇ ਘਟਣਗੇ। ਪਰ ਹਾਂਜੀ।
ਬਹੁਤ ਚੰਗੀ ਗੱਲ ਹੈ, ਪਰ ਉਹਦਾ ਇੱਕ ਪ੍ਰੋਪਰ ਤਰੀਕਾ ਚਾਹੀਦਾ ਨਾ, ਇੱਕ ਕਲਚਰ ਪੈਦਾ ਕਰਨਾ ਪਊਗਾ ਖੇਡਾਂ ਦਾ। ਇੱਥੇ ਇੱਕ ਐਸ ਐਸ ਪੀ ਆ ਗਿਆ ਤੇ ਉਹਨਾਂ ਨੇ ਸੱਦ ਲਿਆ ਐਨ ਜੀ ਓ, ਮੈਨੂੰ ਕਹਿੰਦੇ, ਮੈਂ ਵੀ ਬੈਠ ਗਿਆ ਜਾ ਕੇ ਮਗਰ, ਉਹ ਕਹਿੰਦੇ ਜੀ ਤੁਸੀਂ ਬੰਦੇ ਇਕੱਠੇ ਕਰਿਓ ਐਨ ਜੀ ਓ, ਤੇ ਸਾਡਾ ਉੱਥੇ ਐਸ ਐਚ ਓ ਸਾਡਾ ਜਿਹੜਾ ਉਹ ਇੰਸਪੈਕਟਰ ਜਿਹੜਾ ਉੱਥੇ ਜਾ ਕੇ ਲੈਕਚਰ ਦੇਊਗਾ। ਮੈਂ ਕਿਹਾ ਜੀ ਤੁਹਾਡਾ ਇੰਸਪੈਕਟਰ ਜਿਹੜਾ ਆਪ ਖੁਦ ਸ਼ਰਾਬਾਂ ਪੀਂਦੇ, ਉਹ ਲੈਕਚਰ ਦੇਣਗੇ? ਤੁਸੀਂ ਮੇਰੇ ਵਰਗੇ ਬੰਦੇ ਸੱਦੋ ਖਾਂ, ਮੈਨੂੰ ਨਾ ਸੱਦੋ, ਮੇਰੇ ਵਰਗੇ ਸੱਦ ਲਓ, ਜਿਹਨੇ ਜ਼ਿੰਦਗੀ 'ਚ ਇੱਕ ਸ਼ਰਾਬ ਦਾ ਕਦੇ ਪੈਗ ਨਹੀਂ ਲਾਇਆ, ਜਿਹਨੇ ਅੰਡਾ ਮੀਟ ਵੀ ਨਹੀਂ ਖਾਧਾ, ਉਹ ਤਾਂ ਉਹਦੀ ਗੱਲ ਤਾਂ ਅਗਲਾ ਸੁਣ ਲੂਗਾ ਜਿਹੜਾ ਉੱਥੇ ਸਟੇਜ 'ਤੇ ਖੜ੍ਹਾ।
ਜੀ
ਮੈਂ ਸੈਲਫ ਐਗਜ਼ਾਮਪਲ ਹਾਂ। ਤੇ ਤੁਹਾਡਾ ਐਸ ਐਚ ਓ ਜਾਂ ਅੱਧੇ ਤਾਂ ਵਿੱਚ ਨਸ਼ਾ ਕਰਦੇ, ਕਿਤੇ ਡੋਪ ਟੈਸਟ ਕਰਾਇਆ ਗੌਰਮੈਂਟ ਨੇ? ਥੋੜ੍ਹੇ ਸੈਂਪਲ ਕਰਾ ਲਏ ਇੱਕ ਜ਼ਿਲ੍ਹੇ ਦਾ, ਪਤਾ ਲੱਗ ਜੂਗਾ ਵੀ ਇਹ ਇਹ ਜਿਹੜੇ ਨਸ਼ਾ ਕਿਵੇਂ ਬੰਦ ਹੁੰਦਾ। ਇਹ ਸਾਰੀਆਂ ਗੱਲਾਂ, ਇਹ ਸਾਰੀਆਂ ਤੁਸੀਂ ਆਹ ਵੇਖ ਲੈ ਜੇ ਕੀ ਬਣਨਾ ਇੱਥੇ।
ਜੀ
ਇਹ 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 ਉਹੋ ਜਿਹੀ ਗੱਪ ਹੈ ਜਿਵੇਂ ਬੀਬੀਆਂ ਨੂੰ ਜੀ ਘਰੇ ਜਾ ਕੇ ਰਾਸ਼ਨ ਦੇਣ ਸਾਡੀ ਗੱਡੀ ਆਊਗੀ, ਉਹਨਾਂ ਤੋਂ ਟਾਈਮ ਪੁੱਛਿਆ ਕਰੂਗੀ ਵੀ ਤੁਸੀਂ ਬੀਬੀ ਜੀ ਖੇਤ 'ਚ ਕੰਮ ਕਰਦੇ ਹੋ ਕਿ ਹੁਣ ਤੁਸੀਂ ਘਰੇ ਹੋ, ਫਿਰ ਸਾਡੀ ਗੱਡੀ ਤੁਹਾਡੇ ਤੁਹਾਡੇ ਘਰੇ ਰਾਸ਼ਨ ਦੇਣ ਆਊਗੀ।
ਹਾਂ
ਗਏ ਸੀ ਨਾ ਕੇਜਰੀਵਾਲ ਤੇ ਭਗਵੰਤ ਮਾਨ ਰਾਸ਼ਨ ਦੇਣ। ਇਹ ਇਹੋ ਜਿਹਾ ਇਹ ਗੱਪ ਹੈ ਇਹ ਵੀ ਸਟੇਡੀਅਮ ਵਾਲਾ। ਮੇਰੇ ਨਾਲ ਖੁਸ਼ੀ ਕਿਹਨੂੰ ਵੱਧ ਹੋ ਸਕਦੀ ਜਿਹਦੀ ਸਾਰੀ ਜ਼ਿੰਦਗੀ ਪੰਜਾਹ ਸਾਲ ਖੇਡਾਂ 'ਚ ਲੱਗ ਗਏ, ਜਿਹਨੇ ਹਜ਼ਾਰਾਂ ਬੱਚੇ ਖਿਡਾਰੀ ਪੈਦਾ ਕਰਤੇ, ਤੇ ਨਾਲ ਇਹਨਾਂ ਦੀ ਵੀ ਸੇਵਾ ਕਰਕੇ ਦੇਖ ਲਈ।
ਜੀ
ਭਗਵੰਤ ਮਾਨ ਦੀ ਇਲੈਕਸ਼ਨ 'ਚ ਰਿਹਾ ਸੀ ਦੋ ਮਹੀਨੇ, ਉਹਨੇ ਕਦੇ ਇਹਨੂੰ ਯਾਦ ਵੀ ਨਹੀਂ ਹੋਣਾ ਵੀ ਗੁਰਮੀਤ ਸਿੰਘ ਬਰਾੜ ਵੀ ਹੁੰਦਾ ਸੀ, ਮੇਰੀ ਇਲੈਕਸ਼ਨ 'ਚ ਗੱਡੀਆਂ ਤੋੜਦਾ ਰਿਹਾ, ਆਪਦੀਆਂ ਚਾਲੀ ਬੰਦੇ ਨਾਲ ਲੈ ਕੇ ਫਿਰਦਾ ਰਿਹਾ। ਕੌਣ ਪੁੱਛਦਾ ਇੱਥੇ?
ਜੀ।
ਤੇ ਫਿਰ ਅਸੀਂ ਜਦੋਂ ਦੇਖਿਆ ਇਹਨਾਂ ਦਾ ਹਾਲ, ਮੈਂ ਕਿਹਾ ਯਾਰ ਇਹ ਕਿਸੇ ਨਾਲ ਇਹਦਾ ਤੂੰ ਚੰਗਾ ਘਰੇ ਆਪਦਾ ਬੈਠੋ ਆਰਾਮ ਨਾਲ ਆਰਾਮ ਕਰਦੇ।
ਅੱਛਾ, ਜਿਵੇਂ ਹੁਣ ਇੱਕ ਮੰਨ ਲਓ ਆ ਮੀਂਹ ਤਾਂ ਚਲੋ ਪਾਣੀ ਤਾਂ ਮੀਂਹ ਨਾਲ ਖੜ ਗਿਆ, ਹੁਣ ਕਿੰਨਾ ਸਮਾਂ ਹਾਲਾਤ ਇਦਾਂ ਰਹਿਣਗੇ ਇਸ?
ਹਾਂਜੀ, ਇਹ ਇਹ ਹਾਲਾਤ ਇੱਦਾਂ ਹੀ ਰਹਿਣੇ ਆ ਜਿੰਨੇ ਚਿਰ ਬਾਰਿਸ਼ਾਂ ਦਾ ਸੀਜ਼ਨ ਹੈ। ਜਦੋਂ ਮੀਂਹ ਆਊਗਾ ਇਹ ਸਟੇਡੀਅਮ ਭਰ ਜਾ ਕਰੂਗਾ, ਅੱਠ ਦਿਨ ਪਾਣੀ ਨਹੀਂ ਸੁੱਕਣਾ, ਅੱਠਾਂ ਦਿਨਾਂ ਬਾਅਦ ਪਾਣੀ ਸੁੱਕੂਗਾ, ਫਿਰ ਮੀਂਹ ਆ ਜਾਣਾ, ਅੱਠਾਂ ਦਿਨਾਂ ਬਾਅਦ ਸੁੱਕੂਗਾ, ਮੀਂਹ ਆ ਜਾਣਾ। ਔਰ ਇਹ ਸਟੇਡੀਅਮ ਜੇ ਟੋਟਲ ਗਿਣਤੀ ਕਰ ਲਈਏ ਮਹੀਨਿਆਂ ਦੇ ਬੰਦੀ ਬੰਦ ਰਹਿੰਦਾ। ਇਹ ਜਿਹੜੀ ਪ੍ਰੈਕਟਿਸ ਕਰਦੇ ਐਥਲੀਟ, ਉਹਦਾ ਇੱਕ ਸ਼ਡਿਊਲ ਹੁੰਦਾ ਜਿਹੜਾ ਕੋਚ ਬਣਾ ਕੇ ਦਿੰਦਾ ਵੀ ਇਸ ਦਿਨ ਤੂੰ ਸਪਰਿੰਟਾਂ ਲਾਉਣੀਆਂ, ਇਸ ਦਿਨ ਤੂੰ ਲੌਂਗ ਰੇਸ ਲਾਉਣੀ ਹੈ, ਇਸ ਦਿਨ ਤੂੰ ਆਹ ਐਕਸਰਸਾਈਜ਼ ਇਸ ਦਿਨ ਆਹ ਕਰਨੀ ਹੈ।
ਜੀ ਜੀ ਜੀ
ਜਦੋਂ ਇੱਥੇ ਬਾਰਿਸ਼ ਪੈ ਗਈ, ਉਹਦਾ ਸ਼ਡਿਊਲ ਟੁੱਟ ਗਿਆ, ਉਹ ਕਿਵੇਂ ਤੁਸੀਂ ਇੰਟਰਨੈਸ਼ਨਲ ਖਿਡਾਰੀ ਪੈਦਾ ਕਰ ਲਓਗੇ? ਉਹਦੇ ਲਈ ਪ੍ਰੋਪਰ ਮਾਹੌਲ ਬਣਾਓ, ਇੱਥੇ ਕੋਚ ਰੱਖੋ, ਐਥਲੈਟਸ ਦੇ ਕੋਚ ਰੱਖੋ।
ਜੀ
ਅਤੇ ਇੱਥੇ ਤਾਂ ਕਈ ਜ਼ਿਲ੍ਹਿਆਂ ਦਾ ਡੀ ਐਸ ਓ ਵੀ ਨਹੀਂ ਹੋਣੇ ਮੇਰੇ ਖਿਆਲ। ਇੱਥੇ ਪੰਜਾਬ ਖੇਡ ਡਿਪਾਰਟਮੈਂਟ ਮੈਨੂੰ ਲੱਗਦਾ ਅੱਜ ਦੀ ਡੇਟ 'ਚ ਕੋਈ ਜੁਆਇੰਟ ਡਾਇਰੈਕਟਰ ਨਹੀਂ ਹੋਣਾ।
ਕੋਚ ਕਿੰਨੇ ਨੇ ਜ਼ਿਲ੍ਹੇ ਦੇ ਵਿੱਚ? ਆਪਾਂ ਗੱਲ ਕਰੀਏ, ਕਿੰਨੇ ਕੋਚ ਨੇ ਇੱਥੇ?
ਕੋਚ ਹੋਣਗੇ ਦਸ ਬਾਰਾਂ ਕੋਚ, ਉਹਨਾਂ 'ਚ ਕੋਈ ਇੱਕ ਦੋ ਭਾਵੇਂ ਚਾਰ ਤਿੰਨ ਪੱਕੇ ਹੋਣ, ਬਾਕੀ ਠੇਕੇ ਤੇ ਕੋਚ ਹੈ। ਠੇਕੇ ਵਾਲੇ ਕੋਚ ਉਹਨੇ ਉਹਦੇ ਪਰਿਵਾਰ ਦਾ ਗੁਜ਼ਾਰਾ ਚਲਾਉਣਾ ਹੈ।
ਜੀ।
ਕੋਈ ਕੋਚ ਵਿਚਾਰਾ ਡੇਅਰੀ ਦਾ ਕੰਮ ਕਰਦਾ ਹੋਊਗਾ, ਕੋਈ ਕੋਚ ਆਪਦਾ ਹੋਰ ਕੰਮ ਕਰਦਾ ਹੋਊਗਾ, ਕੋਈ ਨਾਲ ਦੁਕਾਨਦਾਰੀ ਕਰਦਾ ਹੋਊਗਾ ਵੀ ਇੱਥੇ ਦੋ ਘੰਟੇ ਲਾ ਕੇ ਮੁੜ ਕੇ ਉਹਨੇ ਆਪਦੇ ਟੱਬਰ ਦਾ ਪਾਲਣਾ।
ਹੂੰ ਮਤਲਬ ਕੋਚ ਨੇ ਕੰਮ ਹੋਰ ਕੀਤੇ ਹੋਏ ਨਾ।
ਕਿਤੇ ਹੋਰ ਗੁਜ਼ਾਰਾ ਕਿਵੇਂ ਕਰੂ ਉਹ?
ਬਿਲਕੁਲ।
ਉਹ ਡੈਡੀਕੇਟਿਡ ਕੋਚ ਚਾਹੀਦੇ, ਪੂਰੀ ਫੁੱਲ ਸੈਲਰੀ ਮਿਲੇ ਉਹਨਾਂ ਨੂੰ।
ਜੀ।
ਤੁਸੀਂ ਜਿਹੜੇ ਇੰਟਰਨੈਸ਼ਨਲ ਖਿਡਾਰੀਆਂ ਦੀ ਖੇਡ ਬੰਦ ਕਰਾ ਕੇ ਕੋਈ ਕੋਚ ਰੱਖ ਲਏ। ਹੁਣ ਸਾਢੇ ਤਿੰਨ ਸਾਲ ਵਾਲਾ ਆਪਾਂ ਥੋੜ੍ਹੇ ਜਿਹੇ ਕੋਚ ਭਰਤੀ ਕਰ ਰਹੇ ਹਾਂ, ਉਹ ਖੇਡਦੇ ਆ।
ਜੀ।
ਉਹ ਜਿਹੜਾ ਖਿਡਾਰੀ ਡੈਡੀਕੇਟਿਡ ਹੈ, ਜਿਹਦੀ ਮਿਹਨਤ ਆ ਵੀਹ ਸਾਲ ਦੀ, ਤਾਂ ਉਹ ਨੈਸ਼ਨਲ ਲੈਵਲ ਦਾ, ਇੰਟਰਨੈਸ਼ਨਲ ਲੈਵਲ ਦਾ ਖਿਡਾਰੀ ਬਣਿਆ। ਉਹ ਆਪਦੀ ਖੇਡ ਛੱਡ ਦੂਗਾ? ਕਦੇ ਨਹੀਂ ਛੱਡੂਗਾ। ਮੈਂ ਹੂੰ ਤਾਂ ਮੈਂ ਤਾਂ ਨਹੀਂ ਛੱਡੂੰਗਾ।
ਜੀ
ਮੈਂ ਪਹਿਲਾਂ ਆਪਦੀ ਗੇਮ ਨੂੰ, ਜਿਹਦੇ 'ਤੇ ਇੰਨੀ ਮੈਂ ਮਿਹਨਤ ਕੀਤੀ ਹੈ, ਮੈਂ ਆਪਦੀ ਗੇਮ ਕਰੂੰਗਾ, ਫਿਰ ਕੋਚਿੰਗ ਕਰੂੰਗਾ।
ਜੀ ਬਿਲਕੁਲ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲਬਾਤ ਕਰਨ ਜੀ।
ਮਿਹਰਬਾਨੀ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਨਹਿਰੂ ਸਟੇਡੀਅਮ ਫਰੀਦਕੋਟ ਦੀਆਂ। ਇਹ ਇੱਕ ਜ਼ਿਲ੍ਹੇ ਦਾ ਸਟੇਡੀਅਮ ਆ ਜਿੱਥੇ ਜ਼ਿਲ੍ਹੇ ਭਰ ਦੇ ਨੌਜਵਾਨ ਆ ਜਿਹੜੇ ਉਹ ਇੱਥੇ ਆ ਕੇ ਪ੍ਰੈਕਟਿਸ ਕਰਦੇ ਨੇ, ਪਰ ਕਰ ਨਹੀਂ ਸਕਦੇ। ਉਹਦਾ ਕਾਰਨ ਹੈ ਕਿ ਫੁੱਟ ਫੁੱਟ ਘਾਹ ਖੜਾ, ਦੋ ਦੋ ਫੁੱਟ ਘਾਹ ਖੜਾ, ਕਿਤੇ ਕਿਤੇ ਗਾਰਾ, ਕਿਤੇ ਪਾਣੀ। ਜਿਹੜੇ ਟਰੈਕ ਨੇ ਉਹ ਕੇਰੀ ਦੇ ਹੁੰਦੇ ਆ, ਪਰ ਇੱਥੇ ਬੱਜਰੀ ਦੇ ਬਣਾਏ ਹੋਏ ਨੇ। ਸਾਈਕਲ ਦਾ ਟਰੈਕ ਆ, ਤੁਸੀਂ ਉਹ ਵੀ ਦੇਖ ਸਕਦੇ ਹੋ ਕਿ ਕਿਵੇਂ ਤਰੇੜਾਂ ਪਈਆਂ ਹੋਈਆਂ ਨੇ। ਮਤਲਬ ਇਹ ਹਾਲਾਤ ਇੱਕ ਜ਼ਿਲ੍ਹੇ ਦੇ ਸਟੇਡੀਅਮ ਦੇ ਨੇ। ਸਾਹਮਣੇ ਦੇਖ ਸਕਦੇ ਹੋ ਕਿ ਜਿਹੜੇ ਕਿ ਜਿਹੜੇ ਨੌਜਵਾਨ ਨੇ ਉਹ ਪ੍ਰੈਕਟਿਸ ਕਰਨ ਆ ਰਹੇ ਨੇ, ਉਹਨਾਂ ਨੇ ਅੱਗੇ ਆਪਣੀ ਰੇਸ ਜਿਹੜੀ ਉਹ ਰੋਕ ਦਿੱਤੀ ਹੈ। ਉਹਦਾ ਕਾਰਨ ਹੈ ਕਿ ਸਾਹਮਣੇ ਪਾਣੀ ਖੜਾ ਹੈ। ਤਾਂ ਇਹ ਹਾਲਾਤ ਹੈ ਜਿਹੜੇ ਸਟੇਡੀਅਮ ਦੇ ਬਣੇ ਹੋਏ ਆ ਇੱਕ ਜ਼ਿਲ੍ਹੇ ਦੇ ਸਟੇਡੀਅਮ ਦੇ। ਨਾ ਇੱਥੇ ਕਹਿੰਦੇ ਪ੍ਰੋਪਰ ਕੋਚ ਨੇ, ਨਾ ਇੱਥੇ ਬੁਨਿਆਦੀ ਸਹੂਲਤਾਂ ਨੇ, ਨਾ ਇੱਥੇ ਕੋਈ ਮਤਲਬ ਟ੍ਰੇਨਿੰਗ ਦੇ ਲਈ ਸਿਸਟਮ ਹੈ, ਨਾ ਕੋਈ ਗਰਾਊਂਡਮੈਨ ਹੈ, ਕੁਝ ਵੀ ਇੱਥੇ ਹੈ ਨਹੀਂ ਗਾ। ਤੇ ਸਰਕਾਰ ਗੱਲਾਂ ਕਰਦੀ ਹੈ ਕਿ ਅਸੀਂ ਤੇਰਾਂ ਹਜ਼ਾਰ ਸਟੇਡੀਅਮ ਨਵੇਂ ਬਣਾਵਾਂਗੇ। ਨਵੇਂ ਬਣਾਉਣ ਦੀ ਗੱਲ ਬਾਅਦ ਦੇ ਵਿੱਚ ਆ, ਪਰ ਜਿਹੜੇ ਪੁਰਾਣੇ ਬਣੇ ਨੇ, ਇੰਨੇ ਚੰਗੇ ਸਟੇਡੀਅਮ ਸੀਗੇ, ਕਹਿੰਦੇ ਕਿ ਪਹਿਲਾਂ ਹਾਲਾਤ ਚੰਗੇ ਸੀਗੇ, ਹੁਣ ਮਾੜੇ ਹੋ ਗਏ। ਤਾਂ ਦੇਖ ਸਕਦੇ ਹੋ ਕਿ ਜਵਾਨ ਕਿਵੇਂ ਪਾਣੀ ਤੋਂ ਬਚ-ਬਚ ਕੇ ਭੱਜ ਰਹੇ ਨੇ। ਤਾਂ ਜੇਕਰ ਇਸ ਤਰੀਕੇ ਨਾਲ ਪ੍ਰੈਕਟਿਸ ਕਰਨਗੇ ਤਾਂ ਕੀ ਉਹ ਅੱਗੇ ਜਾ ਕੇ ਕਰਨਗੇ, ਤੁਸੀਂ ਹਿਸਾਬ ਲਗਾ ਸਕਦੇ ਹੋ। ਤਾਂ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਬਣੇ ਹੋਏ ਸਟੇਡੀਅਮ ਨੇ ਉਹਨਾਂ ਦਾ ਪਹਿਲਾਂ ਖਿਆਲ ਕਰੋ, ਉਹਨਾਂ ਨੂੰ ਪਹਿਲਾਂ ਠੀਕ ਕਰੋ, ਫਿਰ ਉਸ ਤੋਂ ਬਾਅਦ ਨਵੇਂ ਜਿਹੜੇ ਉਹ ਵੀ ਬਣਾ ਲਿਓ, ਪਰ ਜਿਹੜੇ ਪਹਿਲਾਂ ਬਣੇ ਹੋਏ ਨੇ ਜਿੱਥੇ ਨੌਜਵਾਨਾਂ ਨੇ ਪ੍ਰੈਕਟਿਸ ਕਰਨੀ ਹੈ, ਪਹਿਲਾਂ ਉਹਨਾਂ ਨੂੰ ਠੀਕ ਕਰ ਦਿਓ।